ਮੰਮੀ, ਕੀ ਗੱਲ ਹੈ ਤੁਹਾਨੂੰ ਹੈ?
ਹਾਂ।
ਰਸੋਈ 'ਤੇ ਜਾ ਕੇ ਉੱਥੇ ਉਂਝ ਚਾਹ ਰੱਖ ਕੇ ਆ ਗਏ ਹੋ, ਕੀ ਗੱਲ ਹੈ? ਚਾਹ ਨਹੀਂ ਸੀ ਪੀਣੀ?
ਓਹੋ, ਮੇਰਾ ਅੰਜੂ ਬੜਾ ਸਿਰ ਦੁਖਣ ਡਿਆ।
ਫੜੋ ਪਹਿਲਾਂ ਦਵਾਈ ਲਵੋ, ਕੱਢੋ ਇਹ 'ਚ ਗੋਲੀ।
ਤੇ ਮੇਰਾ
ਮੈਨੂੰ ਤਾਂ ਸਮਝ ਨਹੀਂ ਆਉਂਦੀ ਪਰਸੋਂ ਦਾ ਤੁਹਾਨੂੰ ਹੋਇਆ ਕੀ ਹੈ? ਕੋਈ ਗੱਲ ਹੈ, ਕੋਈ ਬਾਤ ਹੈ, ਦੱਸੋ। ਗਗਨ ਨੇ ਤੁਹਾਨੂੰ ਕੁਛ ਕਿਹਾ? ਪਰ ਗਗਨ ਤੇ ਮੇਰੇ ਕੋਲ ਖਲੋਤਾ ਹੋਇਆ ਸੀ, ਮੇਰੇ ਨਾਲ ਗੱਲਬਾਤ ਕਰਨ ਦਿਆ ਸੀ। ਮੰਮੀ, ਉਹਦੀ ਬੋਲੀ ਤੇ ਨਾ ਜਾਓ, ਉਹ ਹੈ ਹੀ ਇਦਾਂ ਦਾ। ਮੈਂ ਪਰਸੋਂ ਦਾ ਤੁਹਾਡਾ ਮੂੰਹ ਵੇਖਣ ਨਹੀਂ ਆ, ਗੁੰਮ ਸੁੰਮ ਜਿਹੇ ਹੋਏ ਹੋ ਜਿਵੇਂ ਪਤਾ ਨਹੀਂ ਕੀ ਤੁਸੀਂ ਇਹੋ ਜਿਹਾ ਹੋਆ ਉੱਥੇ ਸੁਣ ਲਿਆ, ਵੇਖ ਲਿਆ ਵੈ।
ਓਹੋ ਅੰਜੂ, ਜ਼ਿਆਦਾ ਨਾ ਬੋਲ, ਮੇਰਾ ਨਾ ਬਹੁਤ ਸਿਰ ਦੁਖਣ ਡਿਆ, ਤੂੰ ਨਾ ਮੇਰਾ ਸਿਰ ਨਾ ਖਾ। ਮੇਰੀ ਅ, ਗੱਲ ਸੁਣ, ਮਸ਼ੀਨ ਤੇ ਨਾ ਉਹ ਕਮੀਜ਼ ਪਏ ਤਰਪਾਈ ਵਾਲੇ ਕਰਕੇ ਤੇ ਜਾ ਜਿਹਦੇ ਜਿਹਦੇ ਹੈਗੇ ਨਾ ਤੇ ਦੇ ਆ।
ਮੰਮੀ, ਅੱਜ ਦਿਨ ਤੱਕ ਕਦੀ ਮੈਨੂੰ ਏਦਾਂ ਬੋਲਿਓ ਜਿਵੇਂ ਤੁਸੀਂ ਅੱਜ ਮੈਨੂੰ ਬੋਲਣ ਦੇ ਹੋ? ਦੱਸਿਓ ਯਾਰਾ, ਕਿਸੇ ਦਾ ਗੁੱਸਾ ਤੁਸੀਂ ਮੇਰੇ ਤੇ ਕੱਢਣ ਦੇ ਹੋ।
ਅੰਜੂ,
ਮੈਨੂੰ ਕੁਝ ਦੱਸੋ, ਕੋਈ ਉੱਥੇ ਮਿਲ ਪਿਆ ਸੀ ਬਾਹਰ, ਤੁਸੀਂ ਗੇਟ ਤੇ ਖਲੋਤੇ ਸੀ, ਕੋਈ ਜਾਂਦੇ ਕੋਈ ਗੱਲ ਕਹਿ ਗਿਆ?
ਮੈਨੂੰ ਨਾ
ਮੇਰੇ ਨਾਲ ਗੱਲ ਕਰੋਗੇ ਤਾਂ ਹੀ ਮੈਨੂੰ ਉਸ ਗੱਲ ਦਾ ਪਤਾ ਲੱਗੇਗਾ ਕਿ ਮੇਰੀ ਮਾਂ ਨੂੰ ਇਹ ਗੱਲ ਗਲਤ ਲੱਗੀ ਹੈ, ਤਾਂ ਕਰਕੇ ਗੁੱਸਾ ਕਰਕੇ ਬੈਠੀ। ਉੱਤੋਂ ਤੁਸੀਂ ਬਿਮਾਰ ਵੀ ਪੈ ਗਏ ਹੋ।
ਨਹੀਂ ਨਹੀਂ, ਮੈਨੂੰ ਕੋਈ ਨਹੀਂ ਮਿਲਿਆ। ਤੂੰ ਨਾ ਮੈਨੂੰ ਜ਼ਿਆਦਾ ਬੋਲਣ ਤੇ ਮਜਬੂਰ ਨਾ ਕਰ ਅੰਜੂ, ਜਾ ਜਾ, ਮੈਂ ਤੈਨੂੰ ਕਿਹਾ ਨਾ ਉੱਥੋਂ ਚੁੱਕ ਹਾਂ ਜਾ।
ਚਲੋ ਠੀਕ ਹੈ। ਸੂਟ ਮੈਂ ਲੈ ਨਹੀਂ ਤੇ ਮੈਂ ਨਾ ਚੱਲੀ ਜੇ ਵਿਮਲ ਭਾਬੀ ਵੱਲ, ਮੈਂ ਜਾ ਕੇ ਗੱਲ ਕਰਨੀ ਜੇ।
ਕੀ?
ਕੀ ਗੱਲ ਕਰਨੀ?
ਹਾਂ।
ਤੁਹਾਨੂੰ ਨਹੀਂ ਪਤਾ ਮੰਮੀ ਹੈ? ਉਸ ਦਿਨ ਉਹਦੀ
ਹਾਂ ਆਹੋ ਆਹੋ, ਸਮਝ ਗਈ।
ਮਾਸੀ ਕਿੰਨਾ ਕੁਝ ਬੋਲੀ ਹੈ। ਏਦਾਂ ਥੋੜੀ ਮੰਮੀ ਕੋਈ ਬੋਲਦਾ ਘਰ ਆਇਆ, ਜਿੰਨੀਆਂ ਲਾ ਲਾ ਕੇ ਗੱਲਾਂ ਕਰਨ ਡਈ ਸੀ। ਕੁਛ ਤਾਂ ਗੜਬੜ ਹੈਗੀ ਹੈ। ਅਜੇ ਕੁੜੀ ਵਿਆਹੀ ਨਹੀਂ ਤੋ ਗੱਲਾਂ ਲਾ ਲਾ ਕੇ ਕਰਨ ਦੇ ਨੇ, ਸਾਨੂੰ ਕਾਹਦੀਆਂ ਕਰਨੀਆਂ? ਉਹ ਆਪਸ 'ਚ ਹੀ ਲੱਗੇ ਹੋਏ ਸੀ। ਮਾਮਾ ਤਰਫਦਾਰੀ ਕਰਦਾ ਹੈ, ਮਾਸੀ ਬਰਖਲਾ ਬੋਲਦੀ, ਮਾਂ ਏਦਾਂ ਲੱਗਦਾ ਜਿਵੇਂ ਪਰਦੇ ਪਾਉਂਦੀ ਹੈ।
ਕੀ ਪਤਾ ਲੋਕਾਂ ਦੇ ਘਰ ਦੇ ਕੀ ਕਾਲੇ ਮਾਲੇ। ਆਪਾਂ ਵਿਮਲ ਤੇ ਛੱਡੀ ਨਾ ਗੱਲ ਤੇ ਤੂੰ ਉਹਦੇ ਨਾਲ ਗੱਲ ਕਰ ਲੈ ਬਸ।
ਮੰਮੀ, ਮੈਂ ਵਿਮਲ ਭਾਬੀ ਨਾਲ ਗੱਲ ਕਰਨ ਚੱਲੀ ਹਾਂ।
ਸਾਰੀਆਂ ਗੱਲਾਂ ਉਹਦੇ ਨਾਲ ਨਾ ਖੁੱਲ ਕੇ ਕਰ ਲਾ, ਕਿ ਕੱਲ ਨੂੰ ਸਾ- ਇਹਨਾਂ ਗੱਲਾਂ ਦੀ ਵੀ ਤੂੰ ਹੀ ਜ਼ਿੰਮੇਵਾਰ ਆ।
ਮੰਮੀ, ਇੱਕ ਗੱਲ ਦਾ ਜਵਾਬ ਦਿਓ। ਅਸੀਂ ਸਾਹਮਣੇ ਵਾਲੇ ਨੂੰ ਕਹਿਤਾ ਤੂੰ ਇਹਦੇ ਜ਼ਿੰਮੇਵਾਰ ਹੈ, ਕੱਲ ਨੂੰ ਕੋਈ ਨੁਕਸਾਨ ਹੋ ਜਾਏ ਤੇ ਜ਼ਿੰਮੇਵਾਰੀ ਨੂੰ ਚੱਟਣਾ ਪੈ ਗਿਆ।
ਹਾਂ।
ਅਸੀਂ ਗੱਲ ਕਰਨੀ ਹੈ, ਗਰੰਟੀ ਲੈਣੀ ਹੁੰਦੀ ਗੱਲ ਕਰਨ ਦੀ। ਬੰਦੇ ਦੀ ਨਾਲ ਵੈਸੇ ਕੀ ਗਰੰਟੀ? ਇੱਥੇ ਤੇ ਰੱਬ ਦੇ ਭਰੋਸੇ ਨਹੀਂ ਬੰਦਾ ਕਿਸੇ ਪਾਸੇ ਚੱਲਦਾ, ਜਦ ਤੱਕ ਅੱਖੀ ਵੇਖ ਨਾ ਲਵੇ, ਕੰਨੀ ਸੁਣ ਨਾ ਲਵੇ, ਚੰਗੀ ਤਰ੍ਹਾਂ ਪਹਿਚਾਣ ਨਾ ਕਰ ਲਵੇ, ਪਰਤ ਨਾ ਕਰ ਲਵੇ ਕਿਸੇ ਚੀਜ਼ ਦੀ। ਵਿਮਲ ਭਾਬੀ ਨੇ ਠੀਕ ਹੈ, ਉਹਨੂੰ ਜਾਣਦੀ ਸੀ, ਪਛਾਣਦੀ ਸੀ, ਬੜੇ ਸਾਲ ਹੋ ਗਏ। ਦਿਨਾਂ 'ਚ ਬੰਦੇ ਦਾ ਸੁਭਾਅ ਬਦਲ ਜਾਂਦਾ ਹੈ।
ਪੈਸਾ ਚਲ ਜੇ ਨਾ ਘਰੋਂ, ਬੰਦਾ ਜ਼ਮੀਨ ਤੇ ਰੋਡ ਤੇ ਆ ਜੇ, ਉਹਦਾ ਸੁਭਾਅ ਬਦਲਦਾ। ਪੈਸਾ ਆ ਜੇ, ਬੰਦਾ ਤਾਂ ਆਸਮਾਨੇ ਚੜ ਜੇ, ਤਾਂ ਉਹਦਾ ਸੁਭਾਅ ਬਦਲ ਜਾਂਦਾ ਹੈ।
ਪਰ ਅੰਜੂ, ਮੈਂ ਸਮਝਦੀ ਤੇਰੀ ਸਾਰੀ ਗੱਲ ਪੁੱਤ।
ਵਿਮਲ ਭਾਬੀ ਨੇ ਸਿਰਫ ਇੰਨਾ ਕਿਹਾ ਕਿ ਉਹ ਚੰਗੀ ਹੈ, ਆਪਣੇ ਭਰਾ ਨਾਲ ਰਹਿੰਦੀ ਹੈ, ਇਕੱਲਾ ਉਹਦਾ ਮੁੰਡਾ ਹੈ। ਜੋ ਚੀਜ਼ਾਂ ਕਹੀਆਂ ਉਹ ਵੇਖ ਲਈਆਂ, ਪਰ ਬੰਦਾ ਕਿਸੇ ਦੇ ਅੰਦਰ ਨਹੀਂ ਵੜਿਆ ਹੁੰਦਾ, ਉਹਦੇ ਸੁਭਾਅ ਦੇ, ਉਹਦੀ ਨੀਅਤ ਦੇ।
ਤੇ ਹੁਣ ਕੀ ਕਰਨਾ ਚਾਹੀਦਾ?
ਕਰਨਾ ਕੁਝ ਨਹੀਂ ਹੈ, ਮੈਂ ਸਿਰਫ ਜਾ ਕੇ ਗੱਲ ਕਰਨੀ ਕਲੀਅਰ।
ਹਾਂ।
ਗੱਲ ਕਰਨ ਤੋਂ ਬਾਅਦ ਵਿਮਲ ਭਾਬੀ ਆਪੇ ਉਹਨਾਂ ਨਾਲ ਗੱਲ ਕਰਨਗੇ। ਜੇ ਅੱਜ ਨੀਵੇਂ ਹੋ ਕੇ ਚੁੱਪ ਤੇ ਰਹਿ ਗਏ ਨਾ, ਤੇ ਸਾਰੀ ਉਮਰ ਛਿੱਤਰ ਹੀ ਖਾਂਦੇ ਰਵਾਂਗੇ ਉਹਨਾਂ ਦੇ। ਕੱਲ ਨੂੰ ਸਾਡੀ ਕੁੜੀ ਨੂੰ ਕੁਛ ਨਾ ਕੁਛ ਕਹਿੰਦੀ ਰਹੇਗੀ ਉਹ ਮਾਸੀ ਆ ਕੇ। ਅੱਜ ਆਈ ਇੰਨੇ ਸਾਲਾਂ ਬਾਅਦ ਕਹਿੰਦੇ ਨੇ, ਕੱਲ ਨੂੰ ਆਏਗੀ ਨਹੀਂ, ਇਹ ਕੌਣ ਗਰੰਟੀ ਦਿੰਦਾ ਆ ਕੇ ਬੋਲੇਗੀ ਨਹੀਂ। ਮੈਂ ਕਹਿੰਨੀ ਆ ਘਰ ਦੇ ਰਿਸ਼ਤੇਦਾਰ ਨਾਤੇ ਆਉਂਦੇ ਨੇ ਜਾਂਦੇ ਨੇ, ਫਾਲਤੂ ਗੱਲਾਂ ਕਰ ਜਾਂਦੇ ਨੇ, ਕੋਈ ਲਾ ਕੇ ਸੁਣਾ ਦਿੰਦਾ ਹੈ, ਕੋਈ ਕੋਖਾਂ ਘੋਖ ਜਾਂਦਾ ਹੈ, ਕੋਈ ਵੱਧ ਘੱਟ ਪੁਰਾਣੀਆਂ ਗੱਲਾਂ ਛੇੜ ਕੇ ਲੜਾਈਆਂ ਪਵਾ ਦਿੰਦਾ ਹੈ। ਪਰ ਇੱਕ ਮੌਕਾ ਹੁੰਦਾ ਹੈ, ਕਿਹਦੇ ਸਾਹਮਣੇ ਕਿਹੜੀ ਗੱਲ ਕਰਨੀ ਹੈ ਵੀ ਪਤਾ ਹੋਣਾ ਚਾਹੀਦਾ ਹੈ।
ਉਹ ਤੇ ਤੇਰੀ ਗੱਲ ਸਹੀ ਆ ਵੀ ਇੰਨਾ ਫਾਲਤੂ ਐਵੇਂ ਨਵੇਂ ਨਵੇਂ ਰਿਸ਼ਤੇਦਾਰੀ 'ਚ ਨਹੀਂ ਬੋਲਣਾ ਚਾਹੀਦਾ, ਪਰ ਕੀ ਪਤਾ ਵਿਚਲੀ ਗੱਲ ਅੰਜੂ ਕੀ ਆ।
ਆਪਣੇ ਹੀ ਹਾਂ, ਆਪਣੇ ਭਣੇਵੇਂ ਦੀਆਂ ਬੁਰਾਈਆਂ ਉਹ ਕਰੀ ਜਾਂਦੇ ਨੇ, ਹਰ ਗੱਲ ਬੋਲੀ ਜਾਂਦੇ ਨੇ, ਇੱਕ ਇੱਕ ਗੱਲ ਇੰਜ ਖੋਲ ਕੇ ਅੱਗੇ ਰੱਖਣ ਦੇ ਸੀ ਕਿ ਜਿਵੇਂ ਸਾਨੂੰ ਉਹ ਕਹਿ ਰਹੇ ਨੇ ਸਿੱਧੇ ਸ਼ਬਦਾਂ 'ਚ, ਸੁਣੋ ਤੇ ਰਿਸ਼ਤਾ ਤੋੜ ਦੋ।
ਹਾਂ। ਮੈਂ ਤੇ ਨਾ ਮੈਂ ਤੇ ਰੱਬ ਦਾ ਸ਼ੁਕਰ ਕੀਤਾ ਸੀ ਵੀ ਚੱਲ ਵਿਚਾਰੀ ਨੇ ਭਲਾ ਹੋਵੇ ਵਿਮਲ ਦਾ, ਚੰਗਾ ਮੁੰਡਾ ਟਕਰਾਤਾ, ਪਰ ਹੁਣ ਵਿਚਲੀ ਗੱਲ ਦਾ ਤੇ ਮੈਨੂੰ ਵੀ ਨਹੀਂ ਨਾ ਪਤਾ ਪੁੱਤ।
ਅਸੀਂ ਮੰਮੀ ਜਾ ਕੇ ਉੱਥੇ ਕੋਈ ਪੁੱਛਗਿੱਛ ਨਹੀਂ ਕੀਤੀ ਸ਼ਹਿਰ 'ਚ, ਠੀਕ ਹੈ। ਵੈਸੇ ਵੀ ਸ਼ਹਿਰਾਂ 'ਚ ਲੋਕਾਂ ਨੂੰ ਘੱਟ ਹੀ ਪਤਾ ਹੁੰਦਾ ਵਾ, ਕੋਠੀਆਂ ਵਾਲੇ ਅੰਦਰ ਅੰਦਰ ਹੀ ਵੜੇ ਰਹਿੰਦੇ ਨੇ। ਜੇ ਪੁੱਛ ਵੀ ਲਵਾਂਗੇ ਨਾ ਤੇ ਚੰਗਾ ਨਹੀਂ ਲੱਗਣਾ। ਵਿਮਲ ਭਾਬੀ ਨੇ ਕਹਿਣਾ ਤੁਹਾਨੂੰ ਮੇਰੇ ਤੇ ਭਰੋਸਾ ਨਹੀਂ, ਇਸ ਲਈ ਜਾ ਕੇ ਨਾ ਅੱਜ ਮੈਂ ਖੁੱਲ ਕੇ ਗੱਲ ਕਰਨ ਚੱਲੀ ਜੇ। ਤਰਪਾਈਆਂ ਮੈਂ ਕਰ ਦੇਣੀ ਆ ਤੇ ਸੂਟ ਮੈਂ ਲੈ ਕੇ ਚੱਲੀ ਜੇ।
ਠੀਕ ਆ, ਚੱਲ ਠੀਕ।
ਤੇ ਧਿਆਨ ਰੱਖਿਓ ਹੁਣ, ਚਾਹ ਬਣਾ ਦਾਂ?
ਨਹੀਂ, ਤੂੰ ਮੇਰੀ ਨਾ ਟੈਨਸ਼ਨ ਲੈ, ਮੇਰਾ ਨਾ ਦਿਲ ਨਹੀਂ ਕਰਦਾ ਅੰਜੂ ਕੁਛ ਖਾਣ ਨੂੰ। ਜਾ ਤੂੰ ਪੁੱਤ।
ਚਲੋ ਠੀਕ।
ਠੀਕ। ਦੱਸ, ਮੈਂ ਤਾਂ ਸ਼ੁਕਰ ਕੀਤਾ ਸੀ ਚੰਗੇ ਘਰੋਂ ਰਿਸ਼ਤਾ ਆਇਆ, ਮੇਰੀ ਧੀ ਸੁਖੀ ਰਹੇਗੀ। ਮੇਰੀ ਤੇ ਫੇਰ ਟੈਨਸ਼ਨ ਉੱਥੇ ਦੀ ਉੱਥੇ ਹੀ ਆ। ਇੱਕ ਤੇ ਨਾ ਮੇਰੀ ਕੁੜੀ ਵੀ ਨਾ, ਇਹ ਵੀ ਜਿੱਦ 'ਚ ਹੀ ਅੜੀ ਹੈ, ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ। ਮੈਂ ਇਹਨੂੰ ਦੱਸਾਂ ਕੀ ਦੱਸਾਂ।
ਭਾਬੀ ਘਰੇ ਹੀ ਹੋ?
ਹਾਂ ਅੰਜੂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਮੈਂ ਤਾਂ ਠੀਕ ਆ, ਤੁਸੀਂ ਸੁਣਾਓ ਕਿੱਦਾਂ ਜੇ?
ਬਸ ਵਧੀਆ, ਹੋਰ ਕਿੱਦਾਂ ਆਉਣਾ ਹੋਇਆ?
ਆ ਜਾਓ ਜਰਾ ਨਾ, ਮੈਂ ਕੰਮ ਹੀ ਆਈ ਤੁਹਾਡੇ ਕੋਲ।
ਕੀ ਹੋ ਗਿਆ, ਠੀਕ ਠਾਕ ਸਭ?
ਨਹੀਂ, ਮੰਮੀ ਠੀਕ ਨਹੀਂ ਜੇ ਹੈਗੇ ਭਾਬੀ। ਮੰਮੀ ਨਾ ਦੋ ਕੁ ਦਿਨ ਹੋ ਗਏ ਨੇ, ਮੰਮੀ ਦਾ ਬੁਖਾਰ ਨਹੀਂ ਉਤਰਨ ਦਿਆ, ਉਹ ਤਾਂ ਸਿਰ ਪੀੜ ਬਿਲਕੁਲ ਨਹੀਂ ਜਾਣਦੇ ਆ।
ਕਿਉਂ, ਕੋਈ ਟੈਨਸ਼ਨ ਲਾਈ ਆ ਉਹਨਾਂ ਨੇ?
ਮੈਂ ਤੇ ਆਪ ਪੁੱਛਣ ਨਹੀਂ ਮੰਮੀ ਕੋਈ ਗੱਲ ਹੈਗੀ ਤਾਂ ਦੱਸੋ। ਮੇਰੇ ਨਾਲ ਹੀ ਗਏ ਸੀ ਮੇਰੇ ਦਫ਼ਤਰ, ਮੈਂ ਨਾ ਕੋਈ ਪੈਸੇ ਪੂਸੇ ਲੈਣੇ ਸੀ ਭਾਬੀ, ਤੇ ਮੇਰੇ ਨਾਲ ਗਏ ਨੇ, ਪਤਾ ਨਹੀਂ ਦਫ਼ਤਰੋਂ ਬਾਹਰ ਜਾ ਕੇ ਖਲੋਤੇ ਨੇ ਕਾਰਖਾਨੇ ਦੇ ਬਾਹਰ। ਉਸ ਤੋਂ ਬਾਅਦ ਗੁੰਮ ਸੁੰਮ ਜਿਹੇ ਹੋਏ। ਮੈਂ ਤਾਂ ਬੜੀ ਵਾਰੀ ਪੁੱਛਿਆ ਮੰਮੀ ਕਿਸੇ ਨੇ ਕੁਝ ਕਹਿ ਦਿੱਤਾ? ਮੇਰੇ ਦਫ਼ਤਰ 'ਚ ਨਾ ਇੱਕ ਮੁੰਡਾ ਹੈਗਾ ਜੇ ਗਗਨ, ਉਹਨੂੰ ਬੋਲਣ ਦੀ ਮੈਂ ਕਹਿੰਦੀ ਜਮਾ ਤਮੀਜ਼ ਨਹੀਂ ਹੈਗੀ।
ਉਹ ਸਾਰਿਆਂ ਨੇ ਇੱਕੋ ਹੀ ਮਤਲਬ ਉਹਨੇ ਰਾਗ ਫੜਿਆ ਹੁੰਦਾ ਬੋਲਣ ਦਾ ਤਰੀਕਾ ਜਿਹੜਾ ਵੀ ਹੈਗਾ ਵਾ। ਤੇ ਮੈਂ ਤਾਂ ਬੁਰਾ ਮੰਨਦੀ ਨਹੀਂ, ਮੈਂ ਕਿਹਾ ਉਹਦੀ ਤਾਂ ਆਦਤ ਹੈ। ਮਾਲਕਾਂ ਨੇ ਜਦ ਮੈਨੂੰ ਕਹਿ ਦਿੱਤਾ ਕਿ ਇਹ ਪੁਰਾਣਾ ਲੱਗਾ, ਚੱਲ ਤੂੰ ਗੁੱਸਾ ਨਾ ਕਰੀ, ਇਹਨੂੰ ਆਦਤ ਹੈਗੀ, ਦਫਾ ਕਰ। ਸਾਰਾ ਕੰਮ ਕੁਮ ਸਾਂਭਦਾ ਨਾ ਜਦੋਂ ਦਫ਼ਤਰ ਮਹੀਨਾ ਮਹੀਨਾ ਬੰਦ ਕਰਦੇ ਨੇ।
ਆਹ ਤਾਂ ਕਈਆਂ ਦੀ ਆਦਤ ਹੁੰਦੀ ਆ।
ਤੋ ਮੰਮੀ ਨੇ ਕਿਤੇ ਵੇਖ ਲਿਆ ਉਹਨੂੰ ਬੋਲਦੇ, ਖਰੇ ਮਨ ਚ ਲੈ ਲਿਆ ਮੇਰੀ ਕੁੜੀ ਨਾਲ ਕੋਈ ਏਦਾਂ ਬੋਲਦਾ ਪਿਆ ਵਾ ਜਾਂ ਕੀ ਹੈ। ਤਾਂ ਮੈਨੂੰ ਕੁਝ ਨਹੀਂ ਹਜੇ ਤੱਕ ਨਹੀਂ ਸਮਝ ਆਉਂਦੀ। ਬੜਾ ਹੀ ਮੰਮੀ ਨਾ ਏਦਾਂ ਕਦੀ ਨਹੀਂ ਹੋਏ, ਕਦੀ ਨਹੀਂ ਹਿੰਮਤ ਨਹੀਂ ਹਾਰੀ ਸਰੀਰੋਂ, ਇੰਝ ਢਿੱਲੇ ਹੋਏ ਆ। ਮਸ਼ੀਨ ਤੇ ਸਾਰਾ ਕੰਮ ਪਿਆ ਕਰਨ ਵਾਲਾ, ਮੈਂ ਤਰਪਾਈਆਂ ਕਰਕੇ ਆਈ ਹਾਂ ਸਗੋਂ।
ਹੂੰ।
ਸੂਟ ਹੈਗੇ ਸੀ ਅਗਲੀ ਵਾਲੀਆਂ ਦੇ, ਚਾਚੀ ਉਹਨਾਂ ਦੇ, ਉਹ ਮੈਂ ਦੇ ਆਈ ਆ। ਤੇ ਮੈਂ ਮੰਮੀ ਨੂੰ ਵੀ ਕਿਹਾ ਸੀ ਕਿ ਮੈਂ ਤੇ ਆਣਾ ਤੁਹਾਡੇ ਵੱਲ ਪਰਸੋਂ ਚੌਥ ਹੀ ਸੀ, ਪਰ ਮੇਰੇ ਕੋਲ ਟਾਈਮ ਨਹੀਂ ਲੱਗਾ ਆਉਣ ਦਾ, ਮੰਮੀ ਕਰਕੇ ਵੀ ਥੋੜਾ।
ਅੱਛਾ।
ਗੱਲ ਕਰਨੀ ਭਾਬੀ, ਗੱਲ ਨਾ ਮਤਲਬ ਗਲਤ ਨਾ ਲੈਣਾ।
ਨਹੀਂ ਨਹੀਂ ਅੰਜੂ, ਬੋਲ, ਕੀ ਗੱਲ ਆ?
ਹੂੰ ਦੇਖੋ ਭਾਬੀ, ਜਦੋਂ ਅਸੀਂ ਧੀ ਪੁੱਤ ਵਿਆਹੁੰਦੇ ਆ ਨਾ ਕੋਈ, ਤੇ ਰਿਸ਼ਤਾ ਬੜਾ ਸੋਚ ਸਮਝ ਕੇ, ਜਾਂਚ ਪੜਤਾਲ ਕੇ, ਚੰਗੀ ਤਰ੍ਹਾਂ ਸੂਹਬਾਜੀ ਕਰਕੇ ਬੰਦਾ ਕਰਦਾ ਵਾ, ਹਰ ਪਾਸੇ ਧਿਆਨ ਦਿੰਦਾ ਹੈ।
ਹਾਂ ਅੰਜੂ, ਸਮਝਦੀ ਆ ਮੈਂ ਤੇਰੀ ਗੱਲ।
ਦੇਖੋ, ਇਹ ਕੋਈ ਗੁੱਡੇ ਗੁੱਡੀਆਂ ਦੀ ਖੇਡ ਨਹੀਂ ਗੀ, ਅੱਜ ਵੀ ਖੇਡ ਲਓ, ਕੱਲ ਵੀ ਖੇਡ ਲਓ। ਇਹ ਵਿਆਹ ਇੱਕੋ ਵਾਰੀ ਹੁੰਦੇ ਨੇ ਔਰ ਇੱਕੋ ਵਾਰੀ ਹੋਏ ਚੰਗੇ ਲੱਗਦੇ ਨੇ। ਜਦੋਂ ਰਿਸ਼ਤਾ ਜੁੜ ਜੇ ਨਾ, ਦੋ ਰਿਸ਼ਤਿਆਂ 'ਚ ਸਿਰ ਜੁੜਦੇ ਨੇ, ਫਿਰ ਉਹਨਾਂ ਦਾ ਮਾਨ ਸਮਾਨ ਸਾਰਾ ਕੁਝ ਸਾਨੂੰ ਵੇਖਣਾ ਪੈਣਾ ਵਾ। ਧੀ ਦੇਣੀ ਅਸੀਂ ਉਹਨਾਂ ਦੇ ਘਰ ਆਪਣੀ।
ਅੰਜੂ, ਤੂੰ ਬੁਝਾਰਤਾਂ ਨਹੀਂ ਆ ਕੀ ਬੋਲ ਰਹੀ ਆ? ਕੀ ਗੱਲ ਆ, ਮੈਨੂੰ ਗੱਲ ਦੱਸ।
ਭਾਬੀ, ਬੁਝਾਰਤਾਂ ਕੀ ਪਾਵਾਂ, ਮੈਨੂੰ ਤੇ ਦੋ ਤਿੰਨ ਦਿਨ ਹੋ ਗਏ ਨੀਂਦ ਹੀ ਨਹੀਂ ਪੈਣ ਦੀ, ਟੈਨਸ਼ਨ ਜੀ ਹੋਣ ਹੈ। ਕਿਧਰੇ ਕੋਈ ਗਲਤੀ ਤੇ ਨਹੀਂ ਹੁੰਦੀ ਸਾਡੇ ਕੋਲੋਂ, ਕਿਤੇ ਕੋਈ ਜਲਦਬਾਜ਼ੀ ਤੇ ਨਹੀਂ ਅਸੀਂ ਕਰਦੇ ਪਏ, ਕਿਤੇ ਅਣਜਾਣਪੁਣਾ ਜਾਂ ਕਹਿੰਦੇ ਨਾ ਅੱਖਾਂ ਬੰਦ ਕਰਕੇ ਭਰੋਸਾ ਵੀ ਨਹੀਂ ਬਹੁਤਾ ਕਿਸੇ ਤੇ ਕਰੀਦਾ। ਮੈਂ ਨਹੀਂ ਕਹਿੰਦੀ ਕਿ ਤੁਹਾਡੇ ਤੇ ਭਰੋਸਾ ਨਹੀਂ ਹੈਗਾ, ਤੁਸੀਂ ਨਾ ਕਰੋ। ਤੁਹਾਨੂੰ ਜਿਹੜੇ ਮਾਸੀ ਜੀ ਗਏ, ਕਿੱਟੀ ਮਾਸੀ ਜੀ ਹੋਣੀ, ਉਹਨਾਂ ਨਾਲ ਮਿਲਿਆ ਵਰਤੇ ਹੁਣ ਕਿੰਨਾ ਵਿੱਚ ਗੈਪ ਪੈ ਗਿਆ ਨਾ, ਇਹ ਵੀ ਤਾਂ ਵੇਖੋ।
ਅੰਜੂ, ਤੂੰ ਉਹਦੀ ਭੈਣ ਦੇ ਬਾਰੇ ਗੱਲ ਕਰਨਾ ਚਾਹੁੰਦੀ ਆ?
ਹਾਂ, ਤੁਸੀਂ ਸਮਝ ਗਏ ਹੋ। ਉਸ ਦਿਨ ਤੁਸੀਂ ਵੇਖਿਆ ਨਾ, ਮੈਂ ਬੋਲੀ ਨਹੀਂ, ਬਸ ਮੈਂ ਚੁੱਪ ਕੀਤੀ, ਸੁਣੀ ਗਈ, ਸੁਣੀ ਗਈ। ਕਦੀ ਉਹ ਕਰਨ ਵੱਲੋਂ ਵੱਧ ਘੱਟ ਬੋਲਣ, ਕਦੀ ਉਹ ਘਰ ਦੀਆਂ ਕੁੱਖਾਂ ਹੋਰ ਹੀ ਪੁੱਠੀਆਂ ਸਿੱਧੀਆਂ ਬਣਾ ਕੇ ਗੱਲਾਂ ਕਰਨ, ਕਦੀ ਮੈਨੂੰ ਹੋਰ ਤਰ੍ਹਾਂ ਵੇਖ ਵੇਖ ਕੇ ਗੱਲ ਕਰਨ, ਕਦੀ ਕੁਝ ਕਦੀ ਕੁਝ, ਜਿੱਦਾਂ ਨਾ ਕੁਝ ਉਹ ਕਹਿਣਾ ਚਾਹੁੰਦੇ ਨੇ, ਕੋਈ ਰਾਜ਼ ਖੋਲਣਾ ਚਾਹੁੰਦੇ ਉਸ ਘਰ ਦਾ, ਪਰ ਉਹ ਖੋਲ ਨਹੀਂ ਪਾਉਂਦੇ ਪਏ। ਜਾਂ ਅਸੀਂ ਕਹਿ ਦਈਏ ਕਿ ਉਹ ਬੁਰਾਈਆਂ ਦਾ ਚਿੱਠਾ ਬਣ ਕੇ ਬੈਠੇ ਹੋਏ ਸੀ, ਇਹ ਕਿਸੇ ਦੇ ਕੇ ਨਾ ਰਿਸ਼ਤਾ ਤੋੜ ਕੇ ਚਲ ਜਾਣ। ਕੌਣ ਆਪਣੇ ਧੀ ਪੁੱਤ ਭੈਣ ਭਰਾ ਦੇ ਰਿਸ਼ਤੇ ਵਿੱਚ ਜਾ ਕੇ ਖਲੋ ਕੇ ਕਹਿੰਦਾ ਵੈ ਕਿ ਇਹਦੇ ਤੇ ਰਿਸ਼ਤੇ ਇੰਨੇ ਮੁੜ ਗਏ ਨੇ?
ਅੰਜੂ, ਤੇਰੀਆਂ ਗੱਲਾਂ ਸਭ ਸਹੀ ਆ, ਹੁੰਦੀ ਆ ਟੈਨਸ਼ਨ ਮਾਂ ਪਿਓ ਨੂੰ ਜਦੋਂ ਆਪਾਂ ਆਪਣੀ ਧੀ ਤੋਰਨੀ ਆ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅੱਗੇ ਤੈਨੂੰ ਪਤਾ ਨਾ ਰੋਟੀ ਦੀ ਵੀ ਗੱਲ ਹੋਈ ਸੀ, ਮੈਂ ਸਿੱਧੀ ਜਾ ਕੇ ਉਹਦੇ ਨਾਲ ਗੱਲ ਕੀਤੀ ਨਾ ਤੇਰੇ ਸਾਹਮਣੇ, ਆਂਦੇ ਇਦਾਂ ਦੀ ਕੋਈ ਗੱਲ ਨਹੀਂ ਆ। ਆਹ ਵੀ ਗੱਲ ਮੈਂ ਕਿੱਟੀ ਨਾ ਸਾਫ਼ ਕਲੀਅਰ ਕਰਤੀ ਆ ਕਿ ਕਿੱਟੀ ਆਹ ਕੀ ਗੱਲ ਵਾ, ਆ ਕੀ ਕੁਛ ਬੋਲੀ ਜਾਣ ਡਈ ਆ ਉਹਨਾਂ ਦੇ ਸਾਹਮਣੇ ਹੀ। ਪਰ ਤੈਨੂੰ ਪਤਾ ਨਾ ਜਦੋਂ ਭੈਣ ਭਰਾ ਰਿਸ਼ਤੇ ਦਾ ਕੋਈ ਰਿਸ਼ਤਾ ਜੁੜਦਾ ਵਾ ਨਾ, ਕਈ ਜਿਹੜੇ ਹੁੰਦੇ ਢਿੱਡੋਂ ਖੁਸ਼ ਨਹੀਂ ਹੁੰਦੇ।
ਗੱਲ ਤੁਹਾਡੀ ਸਹੀ ਹੈ, ਨਹੀਂ ਹੁੰਦੇ ਖੁਸ਼, ਦੁਨੀਆ ਦਾ ਦਸਤੂਰ ਹੈ, ਚੱਲਦਾ ਆ ਰਿਹਾ। ਪਰ ਵੇਖੋ ਨਾ, ਕੱਲ ਨੂੰ ਸਿਮਰਤ ਉਸ ਘਰ 'ਚ ਵਿਆਹ ਕੇ ਚਲ ਜਾਏਗੀ ਨਾ, ਇਹ ਮਾਸੀ ਆਣਾ ਜਾਣਾ ਥੋੜੀ ਬੰਦ ਕਰ ਦੇਗੀ। ਹੋ ਸਕਦਾ ਕਰਨ ਨੂੰ ਭੜਕਾਵੇ ਕੱਲ ਨੂੰ ਉਹਦੇ ਖਿਲਾਫ, ਇਹ ਭੜਕਾਵੇ ਕਰਨ ਨੂੰ, ਕਰਨ ਦੇ ਖਿਲਾਫ, ਸੱਸ ਨੂੰ ਭੜਕਾਵੇ, ਮਾਮੇ ਨੂੰ ਭੜਕਾਵੇ, ਹੋ ਸਕਦਾ ਚਾਰ ਰਿਸ਼ਤੇ ਹੋਰ ਵਿੱਚ ਆ ਜਾਣ। ਪਤਾ ਨਹੀਂ, ਮਨ ਨਾ ਅੰਦਰੋਂ ਖੁਸ਼ ਨਹੀਂ ਗਾ ਹੁਣ ਮੇਰਾ ਜਿਸ ਦਿਨ ਦੀ ਆਈ ਹੈ। ਅਹੀਂ ਰਿਸ਼ਤਾ ਮਤਲਬ ਜੋ ਵੀ ਹੈ ਗੱਲਬਾਤ ਕਰਨ ਗਏ ਸੀ ਤੈਅ ਕਿ ਕਿਵੇਂ ਵਿਆਹ ਕਰਨਾ, ਕਿੱਦਾਂ ਨਹੀਂ। ਮੈਂ ਇੱਧਰ ਜੋਰੋ ਸ਼ੋਰੋ ਨਾਲ ਤਿਆਰੀ 'ਚ ਲੱਗੀ ਹੋਈ ਆ ਕਿ ਚੱਲ ਕੋਈ ਨਹੀਂ, ਕੱਲੀ ਕੱਲੀ ਭੈਣ ਵਿਆਹਣੀ, ਇੱਥੇ ਕਿਹੜੇ ਚਾਰ ਰਿਸ਼ਤੇ ਹੋਰ ਰਿਸ਼ਤੇ ਨਾਤਿਆਂ ਦੇ ਕਰਨੇ ਨੇ। ਕਰਜ਼ਾ ਚੁੱਕ ਕੇ ਨਾ ਸੋਹਣਾ ਵਿਆਹ ਕਰਾਂਗੀ। ਲੱਖ ਅਗਲਿਆਂ ਨੂੰ ਕਹਿਤਾ ਸਾਡੇ ਕੋਲ ਕੁਝ ਨਹੀਂ, ਪਰ ਮੈਂ ਕੁੜੀ ਸੋਹਣੀ ਵਿਆਹਣੀ ਹੈ ਜਿਵੇਂ ਮਰਜ਼ੀ। ਪਰ ਗੱਲਾਂ ਨਾ ਮੇਰੇ ਅੰਦਰ ਘਰ ਕਰ ਗਈਆਂ, ਦਿਮਾਗ 'ਚ ਘੁੰਮੀ ਜਾਂਦੀਆਂ ਦਿਨ ਰਾਤ, ਨਾ ਸੌਣ ਦਿੰਦੀਆਂ ਨੇ ਨਾ ਚੈਨ ਨਾਲ ਬਹਿਣ ਦਿੰਦੀਆਂ ਨੇ।
ਅੰਜੂ, ਤੂੰ ਨਾ ਆਪਣੀ ਟੈਨਸ਼ਨ ਬਿਲਕੁਲ ਖਤਮ ਕਰ ਦੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੋ ਤੂੰ ਸੋਚਣ ਡਈ ਆ। ਮੈਂ ਸਾਰੀ ਗੱਲ ਕਲੀਅਰ ਕਰ ਲਈ ਆ ਕਿੱਟੀ ਨਾਲ। ਉਹ ਤੈਨੂੰ ਪਤਾ ਉਹ ਤੇ ਸ਼ਾਪਿੰਗ ਕਰਦੇ ਫਿਰਨ ਡਏ ਆ, ਵਿਆਹ ਦੀਆਂ ਤਿਆਰੀਆਂ ਕਰਨ ਡਏ ਆ, ਤੂੰ ਇੰਨਾ ਝਮੇਲਿਆਂ 'ਚ ਪਈ ਹੋਈ ਆ। ਤੈਨੂੰ ਪਤਾ ਹੋਰ ਅੱਜ ਉਹ ਕਿੱਟੀ ਅਹ ਸ਼ਹਿਰ ਆਈ ਹੋਈ ਆ, ਉਹ ਸ਼ਾਪਿੰਗ ਕਰਦੇ ਪਏ ਆ।
ਤਿਆਰੀਆਂ ਕਰਦੇ ਪਏ ਨੇ? ਅੱਛਾ। ਪਰ ਜਿੰਨਾ ਮੈਂ ਮਾਮੇ ਬਾਰੇ ਮਾੜਾ ਸੁਣਿਆ ਸੀ ਨਾ, ਮਾਮਾ ਮੈਨੂੰ ਕਈ ਗੱਲਾਂ 'ਚ ਚੰਗਾ ਨਜ਼ਰ ਆਉਂਦੇ ਆ, ਤੇ ਜਿਹਦੀ ਮਾਸੀ ਬਾਰੇ ਮੈਂ ਕੁਝ ਸੁਣਿਆ ਨਹੀਂ, ਉਹ ਘਰ 'ਚ ਬਹਿ ਕੇ ਇੰਨਾ ਕੁਝ ਕਰਨ ਦੀ ਹੈ ਨਾ, ਧਿਆਨ ਵੇਲੋਂ ਮੇਰਾ ਫੇਰ ਉੱਥੇ ਹੀ ਜਾਂਦਾ ਪਿਆ ਵਾ।
ਬਾਊ ਮੇਰੀ ਗੱਲ ਸੁਣ।
ਚੱਲ ਸੂਟ ਤੇ ਜਿਹੜੇ ਵੀ ਬਣੇ ਆ ਸੋਹਣੇ ਬਣ ਗਏ, ਪਰ ਅੱਜ ਕੱਲ੍ਹ ਨਾ ਮਹਿੰਗਾਈ ਦਾ ਜ਼ਮਾਨਾ ਕਿੰਨਾ ਵਾ। ਸੱਚੀ ਹੱਥ ਨਹੀਂ ਲੱਗਦਾ ਕੱਪੜੇ ਨੂੰ। ਹਜੇ ਤੇ ਜ਼ਿਆਦਾ ਮਹਿੰਗੇ ਮੈਂ ਲਏ ਨਹੀਂ, ਮਹਿੰਗੇ ਤੇ ਮੈਂ ਹਜੇ ਲਿਆਉਣੇ ਹੋਰ, ਮੁੰਡੇ ਦੇ ਕੱਪੜੇ ਬਣਾਉਣੇ ਆ, ਸੌ ਦੇਣ ਲੈਣ ਕਰਨਾ ਵਾ। ਹੁਣ ਆਹ ਭੈਣ ਆਈ ਆ ਬਾਹਰੋਂ, ਭਾਵੇਂ ਜਿੱਦਾਂ ਦੀ ਮਰਜ਼ੀ ਆ, ਦੇ ਲੈ ਕੇ ਤੇ ਤੋਰਨਾ ਹੀ ਪੈਣਾ ਮੈਨੂੰ। ਜੇ ਨਾ ਦਿੱਤਾ ਫੇਰ ਗੱਲਾਂ ਕਰੂਗੀ। ਦੱਸ ਫਿਰ ਬਾਹਰੋਂ ਆਈ ਆ, ਕੱਲ ਨੂੰ ਕਹੂਗੀ ਭਣੇਵੇਂ ਦਾ ਵਿਆਹ ਸੀ ਤੇ ਇਹਨੇ ਦੇ ਲੈ ਕੇ ਨਹੀਂ ਤੋਰਿਆ, ਕਿ ਇਹਦੇ ਕੋਲ ਇੱਕ ਚੱਜ ਦਾ ਸੂਟ ਨਹੀਂ ਬਣਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਬਾਕੀ ਖਰਚਾ ਕਰੂੰਗੀ ਕਿੱਥੇ। ਅੱਗੇ ਤੇ ਖਰਚਾ ਸਾਰਾ ਮੇਰੇ ਹੱਥ 'ਚ ਹੁੰਦਾ ਸੀ, ਸਭ ਕੁਝ ਮੈਂ ਵੇਖਦੀ ਹਾਂ, ਠੇਕਾ ਵੀ ਮੇਰੇ ਕੋਲ ਹੁੰਦਾ ਸੀ, ਦੁਕਾਨ ਤੋਂ ਵੀ ਜਿਹੜਾ ਜੋ ਵੀ ਵੱਟਦਾ ਸੀ ਮੇਰੇ ਹੱਥ 'ਚ ਫੜਾ ਦਿੰਦਾ ਸੀ ਆ ਕੇ। ਹੁਣ ਤੇ ਸਭ ਕੁਝ ਵੀਰ ਦੇ ਹੱਥ ਆ। ਮੰਗਣ ਲੱਗਿਆ ਵੀ ਸ਼ਰਮ ਆਉਂਦੀ ਆ, ਕਹੂਗਾ ਪੈਸਾ ਪੈਸਾ ਕਰਦੀ ਰਹਿੰਦੀ ਆ। ਵੇਖਦਾ ਚੱਕਦਾ ਤੇ ਆਪ ਆ, ਹੁਣ ਕਹਿ ਵੀ ਨਹੀਂ ਸਕਦੀ। ਗਹਿਣਾ ਗੱਟਾ ਕਿੱਥੋਂ ਬਣਾਉਂਗੀ ਇਹ ਤੇ ਮੈਨੂੰ ਸਮਝ ਨਹੀਂ ਆਉਂਦੀ। ਆਹ ਦੋ ਚੀਜ਼ਾਂ ਵਾ, ਇਹ ਦੋ ਚੀਜ਼ਾਂ ਨਾਲ ਕਿਤੇ ਕੁੜੀ ਵਿਆਹ ਕੇ ਲੈ ਆਉਂਗੀ ਮੈਂ। ਚੱਲ ਇੰਨਾ ਕੁ ਤੇ ਲੋਕਾਚਾਰੀ ਮੈਨੂੰ ਕਰਨਾ ਹੀ ਪੈਣਾ। ਕੀ ਕਰਾਂ ਹੁਣ ਮੈਂ, ਮੇਰਾ ਤਾਂ ਟਾਈਮ ਲੰਘ ਗਿਆ। ਹੁਣ ਹੁਣ ਜਿਹੜੀ ਆਊਗੀ ਉਹਨੂੰ ਤੇ ਕੰਨ ਕੱਜਣੇ ਹੀ ਪੈਣੇ ਉਹਦੇ।
ਹਾਂ ਭੈਣ, ਇਹ ਕੀ ਗਾਹ ਪਾ ਕੇ ਬੈਠੀ, ਖਲੇਰਾ ਪਾ ਕੇ ਬੈਠੀ ਆ, ਸੂਟ ਕੱਢ ਕੇ ਬੈਠੀ ਆ?
ਕੁਛ ਨੀ ਵੀਰ, ਇਹ ਤਾਂ ਮੈਂ ਨਹੁੰ ਦੇ ਸੂਟ ਬਣਾਉਣ ਗਈ ਹਾਂ ਅੱਜ ਸਵੇਰ ਦੀ, ਤੇ ਉਹ ਬਣਾ ਕੇ ਲਿਆਈ ਆ।
ਅੱਛਾ।
ਹਜੇ ਤੇ ਚਾਰ ਸੂਟ ਬਣੇ ਆ ਸੁੱਖ ਨਾਲ। ਤੇ ਮੈਂ ਕਹਿੰਨੀ ਆ ਬਾਜ਼ਾਰ 'ਚ ਤੇ ਨਿਕਲਣਾ ਔਖਾ ਹੋਇਆ ਪਿਆ, ਜਿੰਨੀ ਮਹਿੰਗਾਈ ਹੋ ਗਈ। ਅਸੀਂ ਤੇ ਪੌਣੇ ਛੱਡ ਤੇ ਇਹੋ ਜਿਹੇ ਹੁਣ, ਸਾਨੂੰ ਕੀ ਪਤਾ, ਅਸੀਂ ਤੇ ਸਾਦ ਮਰਾਦੇ ਲੈ ਲਈਦੇ ਆ। ਪਰ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਕੁੜੀਆਂ ਦੇ ਨੱਕ ਤੇ ਕਿੱਥੇ ਚੜ੍ਹਦੇ, ਉਹੋ ਜਿਹੇ ਹਿਸਾਬ ਨਾਲ ਹੀ ਬਣਾਉਣੇ ਪੈਣੇ।
ਆਹੋ, ਉਹ ਤੇ ਭੈਣ ਕਰਨਾ ਹੀ ਪੈਣਾ, ਤੈਨੂੰ ਪਤਾ ਅੱਜ ਕੱਲ੍ਹ ਕੁੜੀਆਂ ਚਿੜੀਆਂ ਫਿਰ ਵਧੀਆ ਚੀਜ਼ਾਂ ਪਾਉਂਦੀਆਂ, ਚਾਰ ਪੰਜ ਹਜ਼ਾਰ ਤੋਂ ਘੱਟ ਦੇ ਸੂਟ ਪਾਉਂਦੀਆਂ ਨੇ ਕੋਈ।
ਆਹੋ, ਉਹੀ ਤਾਂ ਵੀਰ, ਹਜੇ ਤਾਂ ਮੈਂ ਚਾਰ ਕੀ ਲਿਆਈ ਵਾ ਵੇਖ, ਤੇ ਮੈਂ ਕਹਿੰਨੀ ਆ ਕਿ ਚੱਲ ਪਸੰਦ ਆ ਜਾਣ, ਜਦੋਂ ਵਿਆਹੀ ਆਊਗੀ ਫਿਰ ਉਹਦੀ ਪਸੰਦ ਦੇ ਲੈ ਦਾਂਗੇ ਉਹਨੂੰ।
ਬਸ ਸੂਟ ਹੀ ਲਈ ਆ ਕਿ ਹੋਰ ਵੀ ਲਈ ਕੁਛ?
ਹੋਰ ਮੈਂ ਕੀ ਲਿਆਉਣਾ, ਉਹ ਗੁਰਜੀਤ ਭੈਣ ਜੋਗੇ ਲਏ ਹੀ ਕੱਪੜੇ ਕਿ ਚੱਲ ਉਹਨੂੰ ਵੀ ਦੇ ਲੈ ਕੇ ਤੋਰਨਾ, ਉਹਦੇ ਬਣਾਏ ਆ।
ਹੂੰ। ਆਹੋ। ਹੂੰ ਹੂੰ।
ਤੇ ਗਹਿਣਾ ਗੱਟਾ ਤੇ ਭਰਾ ਵੇਖ ਥੋੜਾ ਬਹੁਤਾ ਮੇਰਾ ਹੈਗਾ ਸੀ, ਮੈਂ ਲੈ ਗਈ ਹਾਂ ਸੁਨਿਆਰੇ ਕੋ।
ਹੂੰ।
ਮੈਂ ਕਿਹਾ ਚੱਲ ਇਹਨੂੰ ਪਾਲਿਸ਼ ਕਰਵਾ ਲਾਂ ਤੇ ਜਾਂ ਫਿਰ ਇਹਨੂੰ ਹੀ ਤੜਾ ਕੇ ਬਣਵਾ ਲਵਾਂ, ਪਰ ਤੈਨੂੰ ਪਤਾ ਗਹਿਣੇ ਦਾ ਰੇਟ ਕਿੱਥੇ ਤੱਕ ਜਾਣ ਡਿਆ, ਤੜਾ ਲੈਂਦੀ ਤੇ ਕੁਛ ਬਣਨਾ ਨਹੀਂ ਸੀ।
ਹਾਂ।
ਫਿਰ ਮੈਂ ਕਿਹਾ ਚੱਲ ਪਾਲਿਸ਼ ਹੀ ਕਰਵਾ ਲੈਨੀ, ਏਦਾਂ ਹੀ ਪਾ ਦਾਂਗੇ, ਚੱਲ ਕੰਨ ਤੇ ਕੱਜੇ ਜਾਣਗੇ, ਹੱਥ ਕੰਨ ਕੱਜ ਦਾਂਗੇ। ਜੋ ਵੀ ਆ, ਹੁਣ ਮੇਰੇ ਪੱਲੇ ਕੀ ਹੈਗਾ ਈ ਜਿਹੜਾ ਮੈਂ ਬਣਾ ਲੈਣਾ ਵਾ, ਸਾਰਾ ਕੁਛ ਤੇ ਇੰਝ ਹੀ ਨਿਕਲ ਗਿਆ ਹੁਣ।
ਚੱਲ ਰੋਈ ਨਾ ਜਾ, ਜਿੰਨੇ ਜੋਗਾ ਹੈਗਾ ਮੈਂ ਕਰੂੰਗਾ, ਫਿਕਰ ਨਾ ਕਰ। ਹੁਣ ਤੈਨੂੰ ਇਹੋ ਹੋਣਾ ਵੀ ਮੈਂ ਤੈਨੂੰ ਪੈਸਾ ਧੇਲਾ ਨਹੀਂ ਫੜਾਉਂਦਾ, ਠੇਕਾ ਵੀ ਮੇਰੇ ਕੋਲ ਆ। ਫਿਕਰ ਨਾ ਕਰ ਕਿਸੇ ਗੱਲ ਦੀ, ਜਿਹੜਾ ਬਾਕੀ ਸਮਾਨ ਲਿਆਉਣਾ ਮੈਨੂੰ ਲਿਸਟ ਬਣਾ ਦੇ, ਮੈਂ ਆਪੇ ਲਿਆ ਦੂੰਗਾ।
ਨਹੀਂ ਵੀਰ, ਉਹ ਨਹੀਂ ਗੱਲ, ਦੱਸ ਮੈਨੂੰ ਕੋਈ ਸ਼ਰਮ ਆਉਂਦੀ ਤੇਰੇ ਕੋਲ ਕਹਿ ਲੱਗਿਆ? ਉਹ ਤਾਂ ਮੈਂ ਤੈਨੂੰ ਕਹਿ ਹੀ ਦਊਂਗੀ। ਫਿਰ ਵੀ ਅੱਜ ਮੈਂ ਸੋਚਦੀ ਆ ਚਾਰ ਪੈਸੇ ਬਚੇ ਹੁੰਦੇ ਤੇ ਅੱਜ ਮੇਰੇ ਕੋਲ ਹੁੰਦੇ ਤੇ ਮੈਂ ਜਿਹੜਾ ਅੱਜ ਚਾਰ ਚੀਜ਼ਾਂ ਲੈਣ ਗਈ ਉੱਥੇ ਦਸ ਚੀਜ਼ਾਂ ਲੈ ਆਉਂਦੀ।
ਤੇ ਤੂੰ ਮੈਨੂੰ ਫੋਨ ਕਰ ਦਿੰਦੀ ਭੈਣ, ਤੇ ਮੈਂ ਦੁਕਾਨ ਤੇ ਬੈਠਾ ਹਾਂ, ਤੇ ਹੁਣ ਮੈਨੂੰ ਕਹਿੰਦੀ ਆ ਚਾਰ ਸੂਟ ਲਿਆਂਦੇ ਆ, ਮੈਂ ਦਸ ਲਿਆਉਣੇ ਸੀ, ਉਦੋਂ ਆਪਾਂ ਦਸ ਦੇ ਵੀ ਭਾਵੇਂ ਪੰਦਰਾਂ ਲੈ ਆਉਂਦੇ।
ਨਹੀਂ ਨਹੀਂ ਵੀਰ, ਉਹ ਤੇ ਚੱਲ ਹੁਣੀ ਹੌਲੀ ਹੌਲੀ ਨਾਲ ਹੀ ਲੈ ਆਉਂਗੀ। ਮੈਂ ਤੇ ਕਿਹਾ ਸੀ ਚੱਲ ਕੁੜੀ ਵਿਆਹ ਕੇ ਆ ਜਾਊਗੀ, ਉਹਦੀ ਪਸੰਦ ਦੇ ਲੈ ਲਾਂਗੇ ਬਾਕੀ।
ਹੂੰ ਨਾਲ ਤੂੰ ਭੈਣ ਮੇਰੀ ਗੱਲ ਸੁਣ, ਇਹ ਤਾਂ ਮੈਂ ਹੁਣ ਠੇਕਾ ਪਹਿਲੀ ਵਾਰੀ ਲਿਆ ਵਾ, ਸ਼ੁਰੂ ਤੋਂ ਤੇਰੇ ਸਾਰਾ ਹੱਥ ਵਸ ਰਿਹਾ, ਤੂੰ ਕੋਈ ਪੈਸਾ ਧੇਲਾ ਨਹੀਂ ਜੋੜਿਆ।
ਉਹ ਨਹੀਂ ਮੈਨੂੰ ਜੋੜਿਆ ਕੀ ਵੀਰ, ਤੈਨੂੰ ਨਹੀਂ ਪਤਾ ਕੀ ਹਾਲਾਤ ਰਹੇ ਆ। ਉਹ ਕਰਨ ਨੂੰ ਹੁਣ ਉੱਥੇ ਰਾਸ ਵੀ ਤੇ ਪਾ ਕੇ ਦੇਣੀ ਹੁੰਦੀ ਸੀ। ਮੈਂ ਕਿਹੜਾ ਜੋੜ ਜੋੜ ਕੇ ਅੰਦਰ ਅਲਮਾਰੀਆਂ ਭਰੀਆਂ, ਤੁਹਾਡੇ ਹੀ ਬੁੱਤੇ ਸਵਾਰਦੀ ਰਹੀ ਆ। ਸ਼ੁਕਰ ਆ ਤੂੰ ਸੁਧਰ ਗਿਆ ਵਾ, ਜੇ ਕਿਤੇ ਪਹਿਲੋਂ ਸੁਧਰਿਆ ਹੁੰਦਾ ਤੇ ਚਾਰ ਪੈਸੇ ਤੂੰ ਜੋੜ ਲੈਂਦਾ। ਮੇਰੇ ਹੱਥ 'ਚ ਦੱਸ, ਉਹ ਮੁੰਡਾ ਵੀ ਬਰਾਬਰ ਦਾ, ਤੂੰ ਵੀ ਇੱਕੋ ਜਿਹਾ ਰਹਿਣ ਦਿੰਦੇ ਹੋ ਕੁਛ। ਇਹ ਵੀ ਸ਼ੁਕਰ ਕਰੋ ਆੜਾ ਬੜਾ ਆਪਣਾ ਚੱਲਦਾ ਰਿਹਾ ਵਾ। ਆ ਮਹਿਲ ਛੱਤ ਲਿਆ, ਐਵੇਂ ਥੋੜਾ ਛੱਤਿਆ ਗਿਆ ਵਾ, ਜੋੜ ਜੋੜ ਕੇ ਹੀ ਛੱਤਿਆ ਵਾ।
ਉਹ ਤੇ ਗੱਲ ਤੇਰੀ ਭੈਣ ਠੀਕ ਵਾ, ਮੇਰੀ ਗੱਲ ਸੁਣ, ਜਦੋਂ ਰਾਸ ਪੈਂਦੀ ਆ ਤੇ ਰਾਸ ਵੱਧਦੀ ਆ, ਰਾਸ ਘਟੀ ਥੋੜਾ ਆਪਣੀ। ਤੇ ਉਦੋਂ ਤੋਂ ਪੈਸੇ ਦਾ ਹਿਸਾਬ ਤਾਂ ਮੈਂ ਤੇਰੇ ਕੋਲ ਕਦੀ ਮੰਗਿਆ ਨਹੀਂ, ਨਾ ਤੂੰ ਮੈਨੂੰ ਕਦੀ ਦਿੱਤਾ ਵਾ। ਐਡਾ ਵੀ ਨਹੀਂ ਹੈਗਾ ਤੂੰ ਜਿਹੜੀ ਹੱਥੋਂ ਨਾਲ ਹੱਥ ਹੋ ਕੇ ਬੈਠੀ ਆ।
ਵੀਰ ਵੀਰ ਤੂੰ ਸਮਝਦਾ ਨਹੀਂ ਆ, ਹੁਣ ਕਰਨ ਜਵਾਨ ਆ, ਕਿਹੜੇ ਕਿਹੜੇ ਉਹਦੇ ਮੈਂ ਖਰਚੇ ਰੋਕੂੰਗੀ? ਤੇਰੇ ਸਾਹਮਣੇ ਉਹ ਮੈਨੂੰ ਭੇਦ ਦਿੰਦਾ ਵਾ, ਹੁਣ ਤੂੰ ਵੀ ਬਹਿ ਕੇ ਵੇਖਣ ਹੀ ਡਿਆ ਵਾ। ਚੱਲ ਤੇਰਾ ਹੁਣ ਹੈਗਾ ਵਾ ਹੱਥ ਸਿਰ ਤੇ, ਤੇ ਆਪੇ ਡਰ ਵੀ ਹੈਗਾ ਉਹਨੂੰ ਥੋੜਾ ਜਿਹਾ ਕਿ ਮਾਮਾ ਹੁਣ ਬੈਠਾ ਹੁੰਦਾ ਵਾ ਤੇ ਖਰਚਾ ਵੀ ਉਸ ਹਿਸਾਬ ਨਾਲ ਕਰਦਾ ਵਾ।
ਹੂੰ।
ਅੱਗੇ ਸਾਨੂੰ ਦੱਸਦਾ ਸੀ ਕਿੱਥੇ ਜਾਂਦਾ ਕਿੱਥੇ ਨਹੀਂ, ਰਾਤ ਨੂੰ ਬਾਰਾਂ ਬਾਰਾਂ ਵਜੇ ਘਰ ਵੜਦਾ ਸੀ ਉਹ ਵੀ।
ਆਹੋ, ਕਰਨ ਦਾ ਤਾਂ ਭੈਣ ਤੈਨੂੰ ਬੜਾ ਖਿਆਲ ਸੀ ਤੇ ਮੈਂ ਤੇਰੇ ਕੋਲ ਚਾਰ ਪੰਜ ਸੌ ਰੁਪਏ ਜੋ ਮੰਗਦਾ ਹੁੰਦਾ ਮੇਰੇ ਤਾਂ ਮੈਨੂੰ ਬੜੇ ਦੁਖਦੇ ਹੁੰਦੇ ਸੀ ਪੈਸੇ, ਉਹਦੇ ਵਿੱਚੋਂ ਵੀ ਕੁਛ ਪੈਸੇ ਖਾ ਜਾਂਦੀ ਹੁੰਦੀ ਆ, ਮੈਨੂੰ ਆਹ ਲਿਆ ਦੇ ਤੇ ਉਹ ਲਿਆ ਦੇ। ਉਹ ਤੈਨੂੰ ਗੱਲਾਂ ਚੇਤੇ ਭੁੱਲ ਗਈਆਂ ਸਾਰੀਆਂ?
ਨਹੀਂ, ਹੁਣ ਮੈਨੂੰ ਉਹ ਗੱਲਾਂ ਸੁਣਾ ਸੁਣਾ ਕੇ ਸ਼ਰਮਿੰਦਿਆ ਕਰੇਂਗਾ। ਤੈਨੂੰ ਮੈਂ ਕਿਹਾ ਸ਼ੁਕਰ ਆ ਤੂੰ ਸੁਧਰਿਆ ਵਾ, ਮੈਂ ਤੇ ਇਹ ਕਹਿੰਨੀ।
ਸ਼ਰਮਿੰਦੇ ਦੀ ਗੱਲ ਨਹੀਂ ਹੈਗੀ ਭੈਣ, ਮੇਰੀ ਗੱਲ ਸੁਣ, ਕਰਨ ਦੀਆਂ ਤੈਨੂੰ ਸਾਰੀਆਂ ਲੋੜਾਂ ਪਤਾ ਸੀ ਕਿੱਦਾਂ ਪੂਰੀਆਂ ਕਰਨੀਆਂ। ਕਦੀ ਭਰਾ ਦੀ ਮੈਂ ਸੋਚੀਆਂ ਸੀ ਵੀ ਕਿੱਦਾਂ ਉਹਨੂੰ ਕਿਸ ਚੀਜ਼ ਦੀ ਲੋੜ ਵਾ, ਕਿੱਦਾਂ ਨਹੀਂ ਆ, ਕੱਪੜੇ ਲੀੜੇ ਦੀ ਲੋੜ ਵਾ। ਮੈਨੂੰ ਤੂੰ ਉਹੀ ਸ਼ੁਰੂ ਤੋਂ ਕੁੜਤਾ ਪਜਾਮਾ ਪਵਾ ਛੱਡਦੀ ਹੁੰਦੀ ਆ ਤੇ ਜਾਂ ਜੋ ਕੱਪੜੇ ਦਿੰਦੀ ਆ ਉਹ ਮੈਂ ਪਾ ਲੈਂਦਾ ਹੁੰਦਾ। ਮੇਰੀ ਗੱਲ ਸੁਣ ਭੈਣ, ਆਹ ਤੂੰ ਕਿੰਨਾ ਸਮਾਨ ਲੈ ਆਈ ਆ, ਇੱਕ ਵਾਰੀ ਕੁੜੀ ਨੂੰ ਤਾਂ ਪੁੱਛ ਲੈਂਦੀ। ਅੱਜ ਕੱਲ੍ਹ ਤੈਨੂੰ ਪਤਾ ਨਾ ਕੁੜੀਆਂ ਮੁੰਡੇ ਇਕੱਠੇ ਮੈਚਿੰਗ ਕਰਕੇ ਲਿਆਉਂਦੇ ਆ। ਜੇ ਉਹ ਸੂਟ ਉਹਦੇ ਨਾਲ ਦਾ ਲੈਂਦੇ ਤਾਂ ਮੁੰਡੇ ਨੂੰ ਕਹਿੰਦੇ ਪੱਗ ਵੀ ਇਸੇ ਰੰਗ ਦੀ ਲਿਆ। ਤੂੰ ਮਾੜਾ ਜਿਹਾ ਪੁੱਛ ਤੇ ਲੈਂਦੀ, ਤੈਨੂੰ ਪਤਾ ਹੁਣ ਜ਼ਮਾਨਾ ਕਿੱਥੇ ਦਾ ਕਿੱਥੇ ਐਡਵਾਂਸ ਹੋ ਗਿਆ, ਪਹੁੰਚ ਗਿਆ ਵਾ। ਤੂੰ ਆਪਣੇ ਉਹ ਪੁਰਾਣੇ ਖਿਆਲਾਂ ਦੇ ਵਿੱਚ ਡੁੱਬੀ ਆਂ।
ਉਹ ਬਸ ਕਰ ਵੀਰ, ਆ ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ ਵਾ? ਹੋਊਗਾ ਜ਼ਮਾਨਾ ਐਡਵਾਂਸ ਹੋਊਗਾ। ਵੇਖ, ਹੁਣੇ ਤੋਂ ਮੈਂ ਉਹਨੂੰ ਸੱਦ ਕੇ ਤੇ ਉਹਦੀਆਂ ਡਿਮਾਂਡਾਂ ਪੂਰੀਆਂ ਕਰ ਦਵਾਂ। ਤੈਨੂੰ ਪਤਾ ਵਾ, ਕੁੜੀਆਂ ਆਪਣੀਆਂ ਡਿਮਾਂਡਾਂ ਰੱਖਣ ਲੱਗ ਜਾਣ ਨਾ ਤੇ ਘਰ ਧੋਤੇ ਜਾਂਦੇ ਆ। ਅਸੀਂ ਉਹਨੂੰ ਆਪਣੇ ਰੰਗ 'ਚ ਢਾਲਣਾ, ਨਾ ਕਿ ਅਸੀਂ ਉਹਦੇ 'ਚ ਢਲਣਾ ਵਾ।
ਉਹ ਨਹੀਂ ਭੈਣ, ਇਦਾਂ ਦਾ ਕੋਈ ਸਿਸਟਮ ਨਹੀਂ। ਮੇਰੇ ਯਾਰ ਦਾ ਹੁਣੇ ਵਿਆਹ ਆ, ਥੋੜਾ ਚਿਰ ਹੋਇਆ ਵਾ, ਉਹਨੇ ਸਾਰੀਆਂ ਮੈਚਿੰਗਾਂ ਆਪਣੇ ਕਰਕੇ ਲਿਆਂਦੀਆਂ ਸੂਟਾਂ ਦੀਆਂ। ਵਿਆਹ ਕਿਤੇ ਭੈਣ ਜ਼ਿੰਦਗੀ 'ਚ ਬਾਰ-ਬਾਰ ਹੁੰਦੇ ਆ? ਇੱਕੋ ਵਾਰੀ ਤੇ ਵਿਆਹ ਹੋਣਾ ਹੁੰਦਾ ਵਾ, ਤੇ ਜੇ ਬੰਦੇ ਨੂੰ ਉਦੋਂ ਨਹੀਂ ਆਪਣੀ ਰੀਝ ਲਾਉਣੀ, ਆਪਣੀ ਮਰਜ਼ੀ ਦੀ ਚੀਜ਼ ਹੀ ਨਹੀਂ ਲੈਣੀ, ਫਿਰ ਫਾਇਦਾ ਕੀ ਆ?
ਵੀਰ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦੀ, ਮੈਨੂੰ ਵੀ ਪਤਾ ਵਾ ਲੋਕੀ ਜਾਂਦੇ ਆ ਮੈਚਿੰਗਾਂ ਕਰਦੇ ਆ। ਕਰਾ ਦੂੰਗੀ ਮੈਚਿੰਗ ਵਿਆਹ ਵਾਲੇ ਦਿਨ ਦੀ, ਜਿੱਦਣ ਇਹਨਾਂ ਨੇ ਵਿਆਹ ਦਾ ਦਿਨ ਰੱਖਣਾ ਨਾ, ਉਦਣ ਇਹਨਾਂ ਦੀ ਮੈਚਿੰਗ ਕਰਾ ਦੂੰਗੀ। ਵੇਖ, ਜੇ ਆਪਾਂ ਹੁਣੇ ਕੁੜੀ ਨੂੰ ਸੱਦਾਂਗੇ, ਕਵਾਂਗੇ ਹਾਂ ਦੱਸ ਪੁੱਤ ਤੇਰਾ ਕੀ ਪਸੰਦ ਆ, ਉਹਨੂੰ ਸਾਰੀਆਂ ਚੀਜ਼ਾਂ ਲੈ ਦਾਂਗੇ ਉਹਦੀ ਪਸੰਦ ਦੀਆਂ। ਕੱਲ ਨੂੰ ਘਰ ਚ ਆ ਗਈ, ਸਾਡੇ ਘਰ ਚ ਨੁਕਸ ਕੱਢੂਗੀ ਕਿ ਆਹ ਨੀ ਚੰਗਾ, ਉਹ ਨੀ ਚੰਗਾ। ਇੰਨਾ ਨੀ ਸਿਰੇ ਚੜਾਇਆ ਜਾਂਦਾ, ਹਿਸਾਬ ਨਾਲ ਰੱਖਣਾ ਪੈਂਦਾ ਏ।
ਤੂੰ ਚੱਲ ਕੋਈ ਗੱਲ ਨਹੀਂ, ਇਦਾਂ ਦੀ ਨਹੀਂ ਮੈਨੂੰ ਕੁੜੀ ਲੱਗਦੀ, ਕੁੜੀ ਸਿਆਣੀ ਆ। ਪਿੱਛੋਂ ਕਹੋਗੀ ਮਾਂ ਦੇ ਸਿਰ ਤੇ ਨਾ ਉਹਨਾਂ ਦਾ ਹੱਥ ਵਾ, ਮਾਂ ਦੀ ਬੜੀ ਸਿਆਣੀ ਲੱਗੀ ਮੈਨੂੰ। ਇਦਾਂ ਦਾ ਨਹੀਂ ਹੋ ਸਕਦਾ। ਨਾਲ ਮੇਰੀ ਗੱਲ ਸੁਣ ਕੇ, ਸ਼ੇਰਵਾਨੀਆਂ ਬੜੀਆਂ ਚੱਲਦੀਆਂ, ਜੇ ਚੂਚੇ ਆਪਣੇ ਨੂੰ ਸੱਜੂਗੀ ਜਚੂਗੀ ਉਹਨੂੰ ਤੇ ਆਪਾਂ ਉਹਨੂੰ ਲਿਆ ਦਾਂ। ਨਾਲ ਇੱਕ ਕੈਂਠਾ ਜਿਹਾ ਅੱਜ ਕੱਲ੍ਹ ਚੱਲਦਾ ਗਲ 'ਚ ਪਾਉਣ ਵਾਲਾ, ਉਹ ਵੀ ਲਿਆਉਣਾ। ਮੁੰਡੇ ਦੇ ਪੂਰੀਆਂ ਰੀਝਾਂ ਲਾਉਣੀ ਆਪਾਂ ਵਿਆਹ ਦੀਆਂ।
ਚੱਲ ਕੋਈ ਨੀ, ਉਹ ਤੂੰ ਲਿਆ ਦੀ ਜੋ ਉਹਨੂੰ ਲਿਆ ਕੇ ਦੇਣਾ ਈ, ਮੈਂ ਨੀ ਤੈਨੂੰ ਰੋਕਦੀ। ਪਰ ਮੇਰੀ ਗੱਲ ਸੁਣ ਲਾ, ਜੀ ਜੀ ਕਰਕੇ ਨਾ ਪੁੱਤ ਪੁੱਤ ਕਰਕੇ ਤੇ ਕੁੜੀ ਨੂੰ ਸਿਰੇ ਨਹੀਂ ਚੜਾਉਣਾ। ਜੇ ਮੈਂ ਕਰਨ ਨੂੰ ਸਿਰੇ ਨਹੀਂ ਚੜਾਇਆ ਤੇ ਮੈਂ ਉਹਨੂੰ ਵੀ ਨਹੀਂ ਚੜਨ ਦੇਣਾ, ਮੈਂ ਤੈਨੂੰ ਦੱਸਤਾ ਹੀ।
ਇਹ ਕਿੱਦਾਂ ਦੀਆਂ ਗੱਲਾਂ ਭੈਣ ਤੂੰ ਕਰਨ ਦੀ ਆ? ਹਲੇ ਕੁੜੀ ਆਈ ਨਹੀਂ, ਤੂੰ ਪਹਿਲਾਂ ਹਰ ਇੱਕ ਚੀਜ਼ਾਂ ਦੱਸਣ ਲੱਗ ਪਈ। ਏਦਾਂ ਥੋੜਾ ਕਰੀਦਾ ਹੁੰਦਾ ਵਾ।
ਵੀਰ,
ਪੁੱਤ ਦੇ ਕੇ ਨਾ ਧੀ ਲਿਆਈ ਦੀ ਆ, ਏਦਾਂ ਨਹੀਂ ਕਰੀਦਾ ਹੁੰਦਾ।
ਮੇਰੀ ਗੱਲ ਸੁਣ ਲਾ ਵੀਰ, ਆਂਢ ਗੁਆਂਢ ਮੈਂ ਸਾਰਿਆਂ ਦੇ ਵੇਹਨੀ ਕੀ ਹਾਲ ਹੋਣ ਡੇ ਆ। ਕੋਈ ਸੱਸ ਉਹ ਨੁੱਕਰੇ ਬੈਠੀ ਹੁੰਦੀ ਰੋਟੀ ਤੋਂ ਤੰਗ, ਤੇ ਕੋਈ ਆਪ ਬਣਾਉਣ ਦੀ ਹੁੰਦੀ ਤੇ ਨਵਾਂ ਪਰਸ ਪਾ ਕੇ ਤੁਰ ਜਾਂਦੀਆਂ ਈ। ਮੈਂ ਭਰਾ ਇਹੋ ਜਿਹੀਆਂ ਗੱਲਾਂ ਆਪਣੇ ਘਰ 'ਚ ਨਹੀਂ ਹੋਣ ਦੇਣੀਆਂ।
ਭੈਣ ਚੰਗਾ ਸੋਚੀ ਨਾ, ਸਿਆਣੇ ਕਹਿੰਦੇ ਤੇ ਚੰਗਾ ਹੀ ਹੁੰਦਾ ਵਾ, ਤੂੰ ਮਾੜਾ ਨਾ ਸੋਚ। ਨਾਲ ਇੱਕ ਗੱਲ ਹੋਰ ਮੇਰੀ ਸੁਣ ਲਾ, ਕੁੜੀ ਵਾਲਿਆਂ ਕੋਲ ਇੱਕ ਪੈਸਾ ਨਹੀਂ ਲੈਣਾ, ਕਿਸੇ ਚਿਰਾਂ ਦੀ ਕੋਈ ਡਿਮਾਂਡ ਨਾ ਰੱਖੀ ਤੇ ਨਾ ਹੀ ਉਹਨਾਂ ਨੂੰ ਕੋਈ ਕਹਿ ਦੀ ਵੀ ਆਹ ਪਾ ਦੇ ਆਹ ਪਾ ਦੇ, ਜੋ ਕੁਛ ਵੀ ਨਾ ਜਿੱਦਾਂ ਵੀ ਸਾਦਾ ਵਿਆਹ ਕਰਨਾ ਆਪਾਂ ਉਹਨਾਂ ਨਾਲ, ਠੀਕ ਆ। ਘਰ ਆ ਕੇ ਅਸੀਂ ਜਿੱਦਾਂ ਮਰਜ਼ੀ ਆਪਣੀ ਟੌਰ ਨਾਲ ਪਾਰਟੀ ਕਰੀਏ, ਉਹ ਗੱਲ ਵੱਖਰੀ ਓ।
ਵੇਖ ਵੀਰ, ਮੈਂ ਉਹਨਾਂ ਕੋਲ ਕੁਛ ਨਹੀਂ ਮੰਗਿਆ ਤੇ ਨਾ ਹੀ ਮੈਂ ਮੰਗਣਾ ਵਾ। ਦੂਜੀ ਗੱਲ, ਜੇ ਅਗਲਾ ਆਪਣੀ ਮਰਜ਼ੀ ਨਾਲ ਆਪਣੀ ਧੀ ਨੂੰ ਪਾ ਵੀ ਦਊਗਾ ਤਾਂ ਮੈਂ ਉੱਥੇ ਰੋਕ ਥੋੜਾ ਰਹੂੰਗੀ।
ਕੀ ਤੂੰ ਹੱਲੇ ਤੱਕ ਇਹ ਗੱਲਾਂ ਸੋਚ ਕੇ ਬੈਠੀ ਆਂ ਆਪਣੇ ਦਿਮਾਗ 'ਚ? ਆਹ ਕੰਮ ਨਹੀਂ ਮੈਂ ਹੋਣ ਦੇਣਾ। ਮੈਂ ਉਹਨਾਂ ਨਾਲ ਪਹਿਲਾਂ ਜ਼ਬਾਨ ਕੀਤੀ ਸੀ ਵੀ ਦੋ ਜੋੜਿਆਂ ਦੇ ਵਿੱਚ ਨਾ ਕੁੜੀ ਨੂੰ ਇੱਥੇ ਭੇਜ ਦਿਓ, ਨਾ ਮੈਨੂੰ ਲਾਲਚ ਹੈਗਾ ਸੀ ਸ਼ੁਰੂ ਤੋਂ, ਤੈਨੂੰ ਸ਼ੁਰੂ ਤੋਂ ਪਤਾ- ਪਤਾ ਵਾ ਮੇਰੀ ਆਦਤ ਕਿੱਦਾਂ ਦੀ ਆ, ਤੇ ਨਾ ਹੀ ਉਹਨਾਂ ਕੋਲ ਕੋਈ ਚੀਜ਼ ਲਵੀਂ। ਜੇ ਕੋਈ ਚੀਜ਼ ਉਹਨਾਂ ਕੋਲ ਤੂੰ ਲਈ ਨਾ ਤਾਂ ਆਪਦਾ ਹਿਸਾਬ ਲਾ ਲਈ, ਮੁੜਦੇ ਪੈਰੀ ਮੈਂ ਵਾਪਸ ਕਰੂੰਗਾ ਤੈਨੂੰ। ਉਹਦੀ ਮਾਂ ਤੇ ਮਾਸਾ ਨਹੀਂ ਵਿਚਾਰੀ ਤੇ ਤਰਸ ਆਉਂਦਾ, ਕੱਪੜੇ ਸੀ ਸੀ ਕੇ ਵਿਚਾਰੀ ਨੇ ਉਹਨਾਂ ਆਪਣੇ ਧੀਆਂ ਪਾਲੀਆਂ ਵਾ, ਕਿੱਥੋਂ ਤੱਕ ਉਹਨਾਂ ਨੇ ਅੱਜ ਸਟੈਂਡ ਕੀਤਾ ਵਾ, ਪੜ੍ਹਾਇਆ ਲਿਖਾਇਆ ਵਾ, ਤੇ ਤੂੰ
ਉਹ ਗੱਲ ਨੂੰ ਸਮਝ ਲਿਆ ਕਰ, ਤੂੰ ਤੇ ਮੇਰੇ ਸਿਰ ਦੇ ਵਾਲਾਂ ਨੂੰ ਝੱਟ ਹੀ ਪੈ ਜੰਨਾ ਵਾ। ਮੈਂ ਕਿਹਾ ਮੈਂ ਮੰਗਿਆ ਕੁਛ ਨਹੀਂ ਉਹਨਾਂ ਕੋ। ਵੇਖ, ਆਪਣੀ ਧੀ ਨੂੰ ਪਿਆਰ ਨਾਲ ਤੇ ਬੜਾ ਕੁਛ ਲੋਕੀ ਦਿੰਦੇ ਆ।
ਤੂੰ ਆਸ ਕਿਉਂ ਰੱਖ ਕੇ ਬੈਠੀ ਆ? ਤੂੰ ਇਹ ਨਹੀਂ ਕਿਹਾ ਵੀ ਉਹਨਾਂ ਦੇ ਕੰਨ ਕੱਜਣਗੇ? ਜਿਹਨੇ ਕੁੜੀ ਦੇਤੀ ਉਹਨੇ ਪਿੱਛੇ ਕੀ ਰੱਖਿਆ ਭੈਣ, ਇਹ ਸੋਚ ਨਾ।
ਚੱਲ ਮੈਂ ਨਹੀਂ ਕਹਿੰਦੀ ਕੁਛ ਵੀ, ਜੇ ਮੇਰੇ ਮੂੰਹ ਚੋਂ ਨਿਕਲ ਜੂਗੀ ਨਾ ਕੋਈ ਗੱਲ ਮੰਗਣ ਦੀ ਤੇ ਤਦ ਕਹੀਂ।
ਠੀਕ ਆ ਭੈਣ। ਨਾਲ ਇੱਕ ਗੱਲ ਹੋਰ ਭੈਣ, ਗੁਰਜੀਤ ਭੈਣ ਨੂੰ ਵੀ ਨਾਲ ਖੜਿਆ ਕਰ, ਤੈਨੂੰ ਪਤਾ ਮੁੜ ਕੇ ਕਿੱਦਾਂ ਦੀ ਹੈਗੀ ਆ, ਮੂੰਹ ਫੱਟ ਹੈਗੀ ਆ, ਗੱਲ ਜਿਹੜੀ ਹੁੰਦੀ ਨਾ ਫੜਕ ਕਰਦੀ ਮੂੰਹ ਤੇ ਮਾਰਦੀ ਆ। ਮੁੜ ਕੇ ਤੁਸੀਂ ਲੜਦੀਆਂ ਨਾ ਕੁੱਕੜਾਂ ਵਾਂਗੂ ਲੜਦੀਆਂ ਜੇ, ਮੁੜ ਕੇ ਬੁਰਾ ਤੁਸੀਂ ਮੈਨੂੰ ਬਣਾ ਦਿੰਦੀਆਂ ਜੇ ਇੱਕ ਸਕਿੰਟ 'ਚ। ਤੂੰ ਵੀ ਮੇਰੀ ਭੈਣ, ਉਹ ਵੀ ਮੇਰੀ ਭੈਣ ਵਾ।
ਵੀਰ, ਮੇਰੀ ਗੱਲ ਸੁਣ ਲਾ, ਉਧਰੋਂ ਕੋਈ ਸੁਨੇਹਾ ਆਇਆ? ਉਦਣ ਦਾ ਕੋਈ ਫੋਨ ਨਹੀਂ ਆਇਆ ਜਿਹੜੀ ਗੁਰਜੀਤ ਭੈਣ ਨੇ ਉਦਣ ਦੀ ਕਰਤੂਤ ਕੀਤੀ ਆ।
ਇਹ ਤੇ ਗੱਲ ਭੈਣ ਤੇਰੀ ਸਹੀ, ਮੈਨੂੰ ਵੀ ਉਹ ਗੱਲ ਦੀ ਟੈਨਸ਼ਨ ਪਈ ਆ, ਕਿਤੇ ਉਹਨਾਂ ਦੇ ਦਿਮਾਗ 'ਚ ਗਲਤ ਗੱਲ ਪੈ ਗਈ ਨਾ, ਜਾਂ ਕਿਸੇ ਨੇ ਕਿਸੇ ਨੂੰ ਚੁੱਕਣਾ ਦੇਤੀ ਤੇ ਰਿਸ਼ਤਾ ਹੀ ਨਾ ਟੁੱਟ ਜੇ ਕਿਤੇ।
ਆਹੋ, ਤੂੰ ਮੈਨੂੰ ਕਹਿਣਾ ਵਾ, ਮੈਂ ਤਾਂ ਚੱਲ ਅੱਗੇ ਉੱਤੋਂ ਉੱਤੋਂ ਕਹਿਨੀ ਹਾਂ ਕਿ ਰਿਸ਼ਤਾ ਤੋੜ ਦਿੰਨੀ ਆ, ਅੰਦਰੋਂ ਥੋੜਾ ਮੈਂ ਕਹਿਨੀ ਹਾਂ ਕਿ ਰਿਸ਼ਤਾ ਟੁੱਟ ਜੇ। ਤੇ ਜਿਹੜੀਆਂ ਗੱਲਾਂ ਇਹਨੇ ਕਰ ਵਿਖਾਈਆਂ, ਉਸ ਤੋਂ ਬਾਅਦ ਮੇਰਾ ਜੀ ਕਰੂਗਾ ਇਹਨੂੰ ਨਾਲ ਲੈ ਜਾ? ਮੈਂ ਤੇ ਕਦੀ ਵੀ ਨਾ ਖੜਾ ਇਹਨੂੰ।
ਚੱਲ ਭੈਣ ਵਾ ਛੋਟੀ ਤੇਰੀ, ਸਮਝਿਆ ਕਰ, ਮੌਕਾ ਆਪਣਾ ਟਾਈਮ ਪਾਸ ਕਰੋ, ਮੁੜ ਕੇ ਕੋਈ ਗੱਲ ਨਹੀਂ ਹੈ। ਤੂੰ ਮਿਲਣਾ ਹੋਊਗਾ ਗਾਂਹ ਮਿਲਦੀ ਵਰਤਦੀ ਤੇ ਨਹੀਂ ਹੋਊਗਾ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਰਦੇ ਰਹੋ। ਵਿਆਹ ਕੱਢੋ, ਪ੍ਰੋਗਰਾਮ ਆਪਣਾ ਕੱਢੋ, ਹੱਸ ਖੇਡ ਕੇ, ਲੜਾਈ ਨਾ ਪਾਓ। ਚੱਲ ਭੈਣ ਫਿਰ ਮੈਂ ਚੱਲਿਆ ਹੈਂ, ਮੈਂ ਵੇਖਾਂ।
ਨਾਲੇ ਮੇਰੀ ਗੱਲ ਸੁਣ ਇੱਕ ਮਿੰਟ।
ਹੂੰ।
ਮੈਂ ਨਾ ਵਿਮਲ ਨੂੰ ਫੋਨ ਕਰਨ ਦੀ, ਇੰਨੇ ਫੋਨ ਲਾਲੇ ਵਿਮਲ, ਮੈਂ ਇੱਕ ਫੋਨ ਨਹੀਂ ਚੁੱਕਿਆ ਮੇਰਾ। ਅੱਗੇ ਤੇ ਉਹਦੀ ਵੱਡੀ ਭੈਣ ਦਾ ਵੀ ਫੋਨ ਆ ਜਾਂਦਾ ਸੀ ਕੋਈ ਸਲਾਹ ਮਸ਼ਵਰਾ ਕਰਨ ਵਾਸਤੇ, ਨਾ ਹੀ ਉਹਦਾ ਕੋਈ ਫੋਨ ਆਇਆ।
ਹੂੰ।
ਮੈਨੂੰ ਨਾ ਅੰਦਰ ਅੰਦਰ ਟੈਨਸ਼ਨ ਪਈ ਹੈ, ਮੈਂ ਤਾਂ ਤਿਆਰੀਆਂ ਕਰੀ ਜਾਨੀ ਵਿਆਹ ਦੀਆਂ, ਤੇ ਜੇ ਉਹਨਾਂ ਦਾ ਕਿਤੇ ਇਰਾਦਾ ਬਦਲ ਗਿਆ ਤੇ ਅਸੀਂ ਕੀ ਕਰਾਂਗੇ?
ਇਹ ਤੇ ਭੈਣ ਤੂੰ ਮੇਰੇ ਨਾਲ ਮੂੰਹ ਦੀ ਗੱਲ ਨਾ ਛਿੰਨ ਲਈ ਆ। ਮੈਂ ਵੀ ਤੈਨੂੰ ਕਹਿਣ ਲੱਗਾ ਵਿਮਲ ਭੈਣ ਨੂੰ ਇੱਕ ਵਾਰੀ ਨਾ ਜੇ ਉਹ ਤੇਰਾ ਫੋਨ ਨਹੀਂ ਨਾ ਚੁੱਕਦੇ ਉਹਨਾਂ ਦੇ ਘਰ ਚੱਲ, ਜਾਂ ਘਰ ਆ ਕੇ ਨਾ ਉਹਨਾਂ ਨੂੰ ਮਿਲ ਕੇ ਆ, ਕੋਈ ਗੱਲ ਦਾ ਸੁਰ ਪਤਾ ਤੇ ਲੈ ਕੀ ਗੱਲ ਆ ਤੇ ਕੀ ਬਾਤ ਵਾ।
ਨਹੀਂ ਫੋਨ ਕਰਦੀ ਤੇ ਮੇਰੇ ਫੋਨ ਤੇ ਇੱਕ ਵਾਰੀ ਫੋਨ ਕਰਕੇ ਪੁੱਛ ਲੈ।
ਜਾਂ ਤੇ ਵੀਰ ਆਪਾਂ ਇੰਜ ਕਰੀਏ, ਫੋਨ ਤੇ ਮੈਂ ਬਥੇਰੇ ਕਰ ਲਏ, ਆਪਾਂ ਦੋਵੇਂ ਉਧਰ ਹੋ ਨਾ ਆਈਏ ਵਿਮਲ ਭੈਣ ਵੱਲ,
ਹੂੰ। ਜਿੱਦਾਂ ਤੈਨੂੰ ਠੀਕ ਲੱਗਦਾ ਭੈਣ।
ਜਾ ਕੇ ਸਲਾਹ ਤੇ ਕਰੀਏ, ਜੇ ਉਹਨਾਂ ਦੇ ਮਨ 'ਚ ਕੋਈ ਡਾਊਟ ਹੋਊਗਾ ਕੱਢ ਆਵਾਂਗੇ।
ਹਾਂ ਠੀਕ ਆ ਭੈਣ, ਜਾਣਾ ਤੇ ਪੈਣਾ ਹੀ, ਤੈਨੂੰ ਪਤਾ ਹੁਣ ਗੱਲਾਂ ਉਹਨੇ ਇਦਾਂ ਦੀਆਂ ਕੀਤੀਆਂ, ਜੇ ਨਾਰਮਲ ਆਪਾਂ ਕਿਸੇ ਨਾਲ ਵੀ ਗੱਲਾਂ ਕਰਾਂਗੇ ਉਹਦੇ ਦਿਮਾਗ 'ਚ ਪੈ ਜਾਂਦੀਆਂ, ਉਹਨਾਂ ਨੇ ਫਿਰ ਸਾਨੂੰ ਕੁੜੀ ਦੇਣੀ ਆ।
ਪਤਾ ਕੀ ਆ, ਹਜੇ ਆਂਢ ਗੁਆਂਢ ਕੋਈ ਗੱਲ ਕਰੇ ਨਾ, ਸਮਝ ਲਈਦਾ ਕਿ ਕੋਈ ਭਾਨੀ ਮਾਰਨ ਡਿਆ ਜਾਣ ਕੇ, ਇਹ ਤੇ ਘਰ ਦੀ ਆ, ਅਗਲਿਆਂ ਨੇ ਕਹਿਣਾ ਘਰ ਦੀ ਥੋੜਾ ਝੂਠ ਬੋਲੂਗੀ।
ਹੂੰ। ਉਹ ਵੀ ਕਿਹੜਾ ਭੈਣ ਚੱਜ ਦੀ ਗੁਰਜੀਤ ਵੀ ਤੈਨੂੰ ਪਤਾ ਨਾ, ਮਿੰਟ ਦੇ ਵਿੱਚ ਤੈਨੂੰ ਪਤਾ ਕੰਡੇ ਖਲੇਰਨ 'ਚ ਇੱਕ ਨੰਬਰ ਤੇ ਹੈਗੀ ਆ, ਚੁਗਣੇ ਭਾਵੇਂ ਉਹਨੂੰ ਜਿੱਦਾਂ ਮਰਜ਼ੀ ਪੈਣ, ਉਹ ਗੱਲ ਵੱਖਰੀ ਆ। ਚਲੋ ਆਹ ਗੱਲਾਂ ਛੱਡ ਫਾਲਤੂ ਤੇ ਚੱਲ ਜੇ ਜਾਣਾ ਤੇ ਆਪਾਂ ਉਹਨਾਂ ਵੱਲੋਂ ਵਿਮਲ ਦੀਦੀ ਵੱਲੋਂ ਹੋਈਏ ਤੇ ਆਪਾਂ ਪਤਾ ਕਰੀਏ ਕੀ ਗੱਲ ਆ ਤੇ ਕੀ ਬਾਤ ਵਾ।
ਚੱਲ ਚੱਲ ਠੀਕ ਹੈ, ਤੁਰ ਫਿਰ ਮੈਂ ਸਾਂਭ ਲਵਾਂ ਤੇ ਚੱਲ ਮੈਂ ਆਈ।
ਹਾਂ ਚੱਲ ਠੀਕ।
ਤੈਨੂੰ ਪਤਾ ਵਾ ਨਾ ਜਿਹੜੀ ਮਾਸੀ ਬਹੁਤ ਟਾਈਮ ਤੋਂ ਬਾਹਰ ਰਹਿੰਦੀ ਪਈ ਆ, ਤੇ ਉਹਨੂੰ ਇਹ ਗੱਲ ਪਚਣ ਨਹੀਂ ਡਈ ਕਿ ਇੰਡੀਆ ਦੇ ਵਿੱਚ ਜਿਹੜੀ ਮੇਰੀ ਵੱਡੀ ਭੈਣ ਆ ਉਹਦਾ ਸਾਰਾ ਕੁਝ ਮੇਰਾ ਭਰਾ ਕਰਨ ਡਿਆ ਵਾ। ਸਾਰਾ ਕੁਝ ਪੇਕਿਆਂ ਦਾ ਜਿਹੜਾ ਵਾ ਉਹ ਕਿ- ਅਕਸਰ ਤੇ ਕਰਨ ਹੀ ਸਾਂਭਣ ਡਿਆ ਵਾ ਨਾ। ਹੁਣ ਤੈਨੂੰ ਪਤਾ ਮਾਮਾ ਵੀ ਕਿੰਨੀ ਸ਼ਰਾਬ ਪੀਂਦਾ ਹੁੰਦਾ ਸੀ, ਜਦੋਂ ਦਾ ਕਰਨ ਦਾ ਰਿਸ਼ਤਾ ਹੋਇਆ ਵਾ ਉਹਨੂੰ ਵੀ ਮੇਰੀ ਨਹੁੰ ਘਰ ਆ ਜਾਣੀ ਆ, ਉਹਨੇ ਵੇਖ ਲਓ ਐ ਸੁਧਰ ਗਿਆ ਤੀਰ ਵਾਂਗੂ, ਉਹਨੇ ਉਦਣ ਦੀ ਸ਼ਰਾਬ ਨਹੀਂ ਪੀਤੀ ਕਿ ਚੰਗਾ ਨਹੀਂ ਲੱਗਦਾ।
ਹੂੰ। ਚੰਗੀ ਗੱਲ ਹੈ। ਨਹੀਂ, ਉਸ ਦਿਨ ਮੈਂ ਉੱਧਰ ਵੀ ਧਿਆਨ ਦਿੱਤਾ ਥੋੜਾ ਜਿਹਾ, ਬੜੀਆਂ ਸਿਆਣੀਆਂ ਗੱਲਾਂ ਕਰਨ ਦਿਆ ਸੀ ਮਾਮਾ।
ਬਹੁਤ ਵਧੀਆ ਆ ਮਾਮਾ। ਤੇ ਤੈਨੂੰ ਪਤਾ ਨਾ ਘਰ 'ਚ ਇੱਕ ਸਿਆਣਾ ਤੇ ਹੁੰਦਾ ਹੀ ਆ ਨਾ ਜੋ ਘਰ ਨੂੰ ਲੈ ਕੇ ਚੱਲਦਾ ਆ, ਇਸ ਤਰ੍ਹਾਂ ਹੀ ਉਹ ਮਾਮਾ ਆ।
ਹੂੰ। ਹਾਂ, ਇਹ ਗੱਲ ਚੰਗੀ ਹੈ, ਚਲੋ ਭੈਣ ਨੂੰ ਆਪਣੇ ਭਣੇਵੇਂ ਨੂੰ ਸਾਂਭ ਕੇ ਬੈਠੇ ਹੋਏ ਨੇ। ਚਲੋ ਹੋਏਗੀ ਘਰਾਂ 'ਚ ਕੋਈ ਮਜਬੂਰੀ, ਆਪਾਂ ਨਾ ਕਦੀ ਪੁੱਛਣਾ ਚਾਹਾਂਗੇ ਨਾ ਹੀ ਕਦੀ ਪੁੱਛਣਾ ਹੈਗਾ ਵਾ। ਬਸ ਮੈਨੂੰ ਤੇ ਰਹਿ ਰਹਿ ਕੇ ਇਹੀ ਖਿਆਲ ਆਉਂਦਾ ਕਿ ਮੇਰੀ ਭੈਣ ਨੂੰ ਕਿਸੇ ਕੋਲੋਂ ਕੋਈ ਪਰੇਸ਼ਾਨੀ ਨਾ ਹੋ ਜੇ ਕੱਲ ਨੂੰ, ਅਸੀਂ ਝੱਲਣ ਜੋਗੇ ਨਹੀਂ ਗੇ ਮੁੜ ਕੇ।
ਨਹੀਂ ਅੰਜੂ, ਤੂੰ ਬਿਲਕੁਲ ਟੈਨਸ਼ਨ ਨਾ ਲੈ, ਕੋਈ ਪਰੇਸ਼ਾਨੀ ਨਹੀਂ ਉਹਨੂੰ ਹੋਊਗੀ ਤੇ ਉਹ ਬੜੀ ਵਧੀਆ ਰਹੂਗੀ। ਤੈਨੂੰ ਪਤਾ ਨਾ ਉਹਦੇ ਮਾਮਾ ਜੀ ਕੀ ਕਹਿੰਦੇ ਸੀ ਕਿ ਮੈਂ ਉਹ ਖਿਆਲ ਉਹਦਾ ਮੈਂ ਰੱਖੂੰਗਾ, ਮੇਰੀ ਨੂੰਹ ਆ।
ਚਲੋ। ਹਾਂ, ਉਹ ਤਾਂ ਕਿਹਾ।
ਹਾਂ, ਤੇ ਐਸ ਕਰਕੇ ਤੂੰ ਆਪਣੀ ਟੈਨਸ਼ਨ ਲਾ ਦੇ ਤੇ ਵਿਆਹ ਦੀ ਤਿਆਰੀ ਕਰ, ਟਾਈਮ ਕੁਛ ਵੀ ਨਹੀਂ ਰਹਿ ਗਿਆ।
ਠੀਕ ਹੈ ਭਾਬੀ, ਉਹ ਤਾਂ ਕੋਈ ਗੱਲ ਨਹੀਂ, ਤੁਸੀਂ ਵਿੱਚ ਹੈਗੇ ਹੋ, ਪਰ ਜਿਹੜਾ ਬੰਦਾ ਵਿੱਚ ਵੀ ਬੈਠਾ ਹੁੰਦਾ ਨਾ, ਉਹ ਵੀ ਦੋ ਪਾਸੇ ਪੀਸਿਆ ਜਾਂਦਾ ਜੇ। ਉਹ ਨਾ ਇੱਧਰੋਂ ਮਾੜੀ ਕਰਨਾ ਚਾਹੁੰਦਾ ਨਾ ਉੱਧਰੋਂ ਕਰਨਾ ਚਾਹੁੰਦਾ ਵੈ। ਪਰ ਮੈਂ ਨਹੀਂ ਚਾਹੁੰਦੀ ਕਿ ਸਾਡੀ ਬਣੀ ਬਣਾਈ ਤੇ ਸਵਾਹ ਪੈ ਜੇ ਕਦੀ ਕਿਸੇ ਗੱਲੋਂ।
ਅੰਜੂ, ਟੈਨਸ਼ਨ ਤੇ ਮੈਨੂੰ ਵੀ ਕਦੀ ਕਦੀ ਇਹ ਗੱਲਾਂ ਦੀ ਹੁੰਦੀ ਆ, ਪਰ ਮੈਨੂੰ ਇੰਨਾ ਕੁ ਭਰੋਸਾ ਕਿੱਟੀ ਤੇ ਹੈਗਾ ਆ ਕਿ ਉਹ ਸਿਮਰਤ ਨੂੰ ਕੋਈ ਦੁੱਖ ਨਹੀਂ ਦਊਗੀ, ਬੜੀ ਵਧੀਆ ਰੱਖੂਗੀ।
ਚਲੋ ਭਾਬੀ, ਤੁਹਾਡਾ ਭਰੋਸਾ ਨਾ ਮਹਾਰਾਜ ਨਾ ਬਣਾਈ ਰੱਖੇ, ਬਸ ਸਭ ਕੁਝ ਠੀਕ ਹੀ ਰਵੇ।
ਕੋਈ ਨਹੀਂ, ਤੂੰ ਟੈਨਸ਼ਨ ਬਿਲਕੁਲ ਨਾ ਲੈ ਤੇ ਹੁਣ ਨਾ ਤਿਆਰੀ ਕਰ ਜਾ ਕੇ।
ਠੀਕ ਹੈ, ਮੈਂ ਵੀ ਫਿਰ ਕੱਪੜੇ ਕੁਪੜੇ ਲਿਆਣੇ ਸ਼ੁਰੂ ਕਰ ਦਿੰਨੀ ਆ।
ਹੋਰ ਤਿਆਰੀ ਕਰੋ।
ਚੱਲ ਠੀਕ ਹੈ ਭਾਬੀ, ਫਿਰ ਮੈਂ ਚੱਲਾਂ।
ਹਾਂ ਚੱਲ।
ਚੰਗਾ।
ਅੰਜੂ ਗੱਲਾਂ ਤੇ ਸਹੀ ਕਰਕੇ ਗਈ ਆ। ਮੈਂ ਤੇ ਉਹਨੂੰ ਗੱਲਾਂ ਗੱਲਾਂ 'ਚ ਟਾਲ ਤੇ ਦਿੱਤਾ ਵਾ, ਪਰ ਕਿਤੇ ਨਾ ਕਿਤੇ ਟੈਨਸ਼ਨ ਮੈਨੂੰ ਵੀ ਲੱਗੀ ਹੋਈ ਆ ਇਹ। ਕਿਤੇ ਕੁਛ ਗਲਤ ਨਾ ਕਰ ਬੈਠਾ ਮੈਂ, ਕਿਉਂਕਿ ਧੀਆਂ ਦੀ ਜਿਹੜੀ ਬਦਦੁਆ ਵਾ ਨਾ, ਉਹ ਬਹੁਤ ਬੁਰੀ ਹੁੰਦੀ ਆ। ਪਰ ਮੈਂ ਤੇ ਇਹੀ ਚਾਹੁੰਦੀ ਆ ਕਿ ਸਿਮਰਤ ਉੱਥੇ ਵਧੀਆ ਰਵੇ। ਮੈਂ ਨਾ ਕਿੱਟੀ ਨਾਲ ਗੱਲ ਕਰਨੀ ਆ ਸਾਰੀ, ਛੱਡਦੀ ਮੈਂ ਵੀ ਨਹੀਂ ਪਿੱਲੇ। ਆਈ ਹੋਈ ਆ ਸ਼ਹਿਰ, ਮੈਂ ਉਹਨੂੰ ਕਹਿੰਦੀ ਆ ਮੇਰੇ ਕੋਲ ਆ। ਫੋਨ ਕਰਦੀ ਆ ਇਹਨੂੰ।